ਤੇ ਨਾਨਕ ਦੁਖੀਆ ਵੈਸੇ ਗੁਰਬਾਣੀ ਵਿੱਚ ਲਿਖਿਆ ਸਭ ਸੰਸਾਰ ਤੇ, ਪਰ ਇੱਕ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਇਸ ਗੁਰਵਿੰਦਰ ਜੀ ਬਾਰੇ, ਇਹ ਗੁਰਸਿੱਖ ਅਹ, ਨੇ, ਇਹਦੇ ਨਾਲ ਇੱਕ ਤਬਲਾ ਵਾਦਕ ਵੀ ਹੈ ਤੇ ਸ਼ਾਇਦ ਆਪਣੇ ਵਧੀਆ ਗਜ਼ਲਾਂ, ਗੀਤ, ਕਵਿਤਾ ਵੀ ਲਿਖਦੇ ਆ ਤੇ ਅਖਬਾਰਾਂ 'ਚ ਵੀ ਇਹਨਾਂ ਦੇ ਅਹ, ਵੱਡੀ ਗਿਣਤੀ 'ਚ ਜਿਹੜੇ ਇਹ ਛਪ ਚੁੱਕੇ ਆ। ਸੋ ਇਹ ਸਾਹਮਣੇ ਅਹ, ਦਿਖਾ ਰਹੇ ਆ ਗੁਰਵਿੰਦਰ ਸਿੰਘ, ਇਹਨਾਂ ਦੀ ਮੰਨ ਲਓ ਜਿਹੜੇ ਇਹ ਗੁਰਵਿੰਦਰ ਸਿੰਘ ਤੇ ਇਧਰ ਜੀਵਨ ਸਾਥਣ ਤੇ ਇੱਕ ਬੱਚੀ, ਉਹ ਸਾਹਮਣੇ ਇਹਨਾਂ ਦੀ ਇੱਕ ਬੇਟੀ ਹੈ। ਉਹ ਭਾਵੇਂ ਕਿ ਅਹ, ਜਿਹੜਾ ਗੁਰਵਿੰਦਰ ਸਿੰਘ ਅਹ, ਇਹ ਜਿਹੇ ਹਾਲਾਤਾਂ 'ਚ ਪਿਆ ਚਾਰ ਸਾਲਾਂ ਤੋਂ, ਜਿਹੜਾ ਇੱਕ ਅਹ, ਹਾਦਸੇ ਦੌਰਾਨ ਅਹ, ਇਹਨਾਂ ਤੇ ਜਿਹੜਾ ਅਪ- ਸਰੀਰ ਤੇ ਜਿਹੜੀ ਅੰਦਰੂਨੀ ਸੱਟਾਂ ਵੱਜ ਗਈਆਂ ਸੀ ਇਹਨਾਂ ਦੀਆਂ, ਜਿਹੜਾ ਚਾਰ ਸਾਲਾਂ ਤੋਂ ਇਹਨਾਂ ਦਾ ਇਲਾਜ ਚੱਲ ਰਿਹਾ, ਤੇ ਫਿਰ ਵੀ ਦੇਖੋ ਇੱਕ ਕਲਮ ਨਹੀਂ ਛੱਡੀ। ਕਲਮ ਦੇ ਰਾਹੀਂ ਹੁਣ ਵੀ ਜਿਹੜੇ ਇਹਨਾਂ ਦੇ ਅਖਬਾਰਾਂ, ਮੈਗਜ਼ੀਨਾਂ 'ਚ, ਤੇ ਇਹ ਇੱਕ ਮੰਜੇ ਤੇ ਭਾਵੇਂ ਪਏ ਆ, ਫਿਰ ਵੀ ਥੋੜਾ ਥੋੜਾ ਹੱਥ ਜਦੋਂ ਹਰਕਤ ਕਰਦੇ ਆ ਤੇ ਇਹਦੀ ਵਰਜਿਸ਼ ਵੀ ਹੋ ਜਾਂਦੀ ਹੈ ਤੇ ਨਾਲ ਇਹ ਇਹਦੇ ਨਾਲ ਵੀ ਕਰਦੇ ਆ। ਗੁਰਵਿੰਦਰ ਸਿੰਘ, ਤੇ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਹਾਦਸਾ ਹੋਇਆ, ਕਿਵੇਂ ਅਹ, ਜਿਹੜਾ ਵਾਪਰਿਆ, ਜਿਹੜੀ ਅਹ, ਘਟਨਾ ਹੋਈ ਹੈ, ਕਿਵੇਂ ਅਹ, ਹੋਇਆ ਜਿਹੜਾ ਹਾਦਸਾ ਤੁਹਾਡੇ ਨਾਲ? ਹਾਂਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਗੁਰਨੈਬ ਸਾਜਨ ਜੀ, ਤੁਸੀਂ ਮੇਰੇ ਤੱਕ ਪਹੁੰਚੇ ਹੋ। ਤੁਹਾਡਾ ਮੈਂ ਦਿਲੋਂ ਸਤਿਕਾਰ, ਬਹੁਤ ਧੰਨਵਾਦ ਕਰਦਾ। ਇਹ ਨਾ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀਗਾ ਜੀ, ਅਕਤੂਬਰ ਦੋ ਹਜ਼ਾਰ ਵੀਹ ਦੀ ਗੱਲ ਹੈ, ਉਦੋਂ ਦਿੱਲੀ ਨਹੀਂ ਗਏ ਸੀ ਮਤਲਬ ਉਦੋਂ ਪੰਜਾਬ ਦੇ ਵਿੱਚ ਟ੍ਰੇਨ ਪੰਜਾਬ ਦੇ ਵਿੱਚ ਟ੍ਰੇਨਾਂ ਰੋਕੀਆਂ ਜਾ ਰਹੀਆਂ ਰੋਕੀਆਂ ਜਾ ਰਹੀਆਂ ਸੀ, ਟੋਲ ਪਲਾਜ਼ੇ, ਹਾਂਜੀ ਹਾਂਜੀ।
ਹਾਂ ਅੱਛਾ ਅੱਛਾ ਹਾਂ, ਪਹਿਲਾਂ ਧਰਨੇ ਲੱਗੇ ਸੀਗੇ। ਹਾਂ, ਟ੍ਰੇਨਾਂ, ਟੋਲ ਪਲਾਜ਼ੇ ਸਾਰੇ ਰੁਕੇ ਸੀ।
ਉਸ ਟਾਈਮ ਤੇ ਮੈਂ ਇੱਥੋਂ ਪਹਿਲਾਂ ਸਾਡੇ ਰਾਮਪੁਰੇ ਮੰਡੀ ਹੁੰਦਾ ਸੀ, ਉਹ ਪੱਖਾ ਬੰਦ ਕਰੋ। ਤੇ ਸਾਡਾ ਪਹਿਲਾਂ
ਗੁਰਵਿੰਦਰ ਸਿੰਘ ਜੀ, ਜਿਹੜਾ ਇੱਕ ਹਾਦਸਾ ਹੋਇਆ ਤੁਹਾਡੇ ਨਾਲ, ਚਾਰ ਸਾਲ ਹੋ ਗਏ ਜਿਹੜੇ ਮੰਜੇ ਤੇ ਪਿਆਂ ਨੂੰ, ਤੇ ਇਹਦੇ ਬਾਰੇ ਕਿਵੇਂ ਵਾਪਰੀ ਜਿਹੜੀ ਇਹ ਘਟਨਾ?
ਇਹ ਤੁਹਾਨੂੰ ਦੱਸਿਆ ਜੀ, ਅਹ ਕਿਸਾਨ ਅੰਦੋਲਨ ਸੀਗਾ ਨਾ ਜਦੋਂ ਦੋ ਹਜ਼ਾਰ ਵੀਹ ਤੇ ਅਕਤੂਬਰ ਦੀ ਗੱਲ ਹੈ ਜੀ ਇਹ।
ਜੀ।
ਉਦੋਂ ਆਪਣੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਤੇ ਸਟੇਸ਼ਨ, ਰੇ- ਰੇਲਵੇ ਸਟੇਸ਼ਨ ਰੋਕੇ ਜਾ ਰਹੇ ਸੀ, ਰਿਲਾਇੰਸ ਪੰਪ ਤੇ ਮੈਂ ਮਾਨਸਾ ਰਿਲਾਇੰਸ ਪੰਪ ਤੇ ਵੀ ਜਾਂਦਾ ਰਿਹਾ ਤੇ ਸਾਡੇ ਇੱਥੇ ਰਾਮਪੁਰਾ ਫੂਲ ਤੇ ਇੱਥੇ ਮਤਲਬ ਸਟੇਸ਼ਨ ਦੇ ਉੱਤੇ ਮਤਲਬ ਕਿ ਧਰਨਾ ਲੱਗਿਆ ਹੋਇਆ ਸੀਗਾ ਜੀ।
ਹੂੰ
ਮੈਂ ਇੱਥੇ ਹਾਜ਼ਰੀ ਭਰਦਾ ਹੁੰਦਾ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਇਕੱਲੇ ਕਿਸਾਨ ਭਰਾਵਾਂ ਦਾ ਮਸਲਾ ਨਹੀਂ, ਇਹ ਹਰੇਕ ਕਿਰਤੀ ਬੰਦੇ ਦਾ ਮਸਲਾ ਹੈਗਾ, ਤੇ ਇਸ ਕਰਕੇ ਜਦੋਂ ਮੈਨੂੰ ਥੋੜ੍ਹੀ ਜਿਹੀ ਇਹਦੇ ਪ੍ਰਤੀ ਜਾਗਰੂਕ ਹੋਇਆ ਮੈਂ, ਤੇ ਮੈਂ ਉੱਥੇ ਜਾ ਕੇ ਆਪਦੀ ਕਵਿਤਾਵਾਂ ਵਗੈਰਾ ਬੋਲਦਾ ਸੀ। ਤੇ ਉਸ ਤੋਂ ਬਾਅਦ ਮੈਂ ਸ- ਬਾਈ ਤਰੀਕ ਨੂੰ, ਅਕਤੂਬਰ ਬਾਈ ਦੋ ਹਜ਼ਾਰ ਵੀਹ ਦੀ ਗੱਲ ਹੈ ਜੀ, ਮੈਂ ਸਵੇਰੇ ਬਸ ਧਰਨੇ 'ਤੇ ਜਾ ਰਿਹਾ ਸੀ ਤੇ ਜਾਂਦੇ ਜਾਂਦੇ ਬਸ ਮੇਰੇ ਕੋਈ ਫੇਟ ਮਾਰ ਗਿਆ।
ਹੂੰ ਹੂੰ
ਜਦੋਂ ਮੈਂ ਡਿੱਗ ਗਿਆ, ਮੈਨੂੰ ਉਦੋਂ ਤਾਂ ਨਹੀਂ ਪਤਾ ਲੱਗਿਆ। ਦੂਸਰੇ ਦਿਨ ਸਾਡੇ ਇੱਕ ਅਹ, ਵੀਰ ਸਬਜ਼ੀ ਵੇਚਦਾ ਜੀ, ਉਹਨੇ ਦੱਸਿਆ ਵੀ ਮੈਂ ਪਿੱਛੇ ਸੀਗਾ ਵੀ ਮੈਨੂੰ ਮਤਲਬ ਵੀ ਗੱਡੀ ਵਾਲਾ ਫੇਟ ਮਾਰ ਗਿਆ ਜੀ। ਮੈਂ ਕੱਚੇ ਦੇ ਮਤਲਬ
ਨਹੀਂ, ਫੇਟ ਮਾਰ ਕੇ ਉਹ ਚਲਾ ਗਿਆ, ਕੁਝ ਨਹੀਂ ਪਤਾ ਲੱਗਿਆ?
ਨਹੀਂ, ਹਾਂ, ਉਹ ਚਲਾ ਗਿਆ ਜੀ, ਉਹਨੇ ਰੋਕੀ ਨਹੀਂ ਗੱਡੀ ਜੀ।
ਹੂੰ ਹੂੰ।
ਤੇ ਸਾਡੇ ਸਿੰਗਲ ਹੀ ਸੜਕ ਹੈ, ਕੋਈ ਮਤਲਬ ਕਿ ਮੈਂ ਕੋਈ ਵੱਡੇ ਰੋਡ ਤੇ ਨਹੀਂ ਸੀਗਾ।
ਅੱਛਾ ਅੱਛਾ।
ਜਦੋਂ ਭੁੱਚੋ ਮੰਡੀ ਤੋਂ ਬਾਲੇ ਵਾਲੀ ਨੂੰ ਸੜਕ ਜਾਂਦੀ ਨਾ, ਮੈਂ ਬਾਲੇ ਵਾਲੀ ਜਾ ਰਿਹਾ ਸੀ, ਬਾਲੇ ਵਾਲੀ ਵੀ ਦੀ ਰਾਮਪੁਰਾ ਮੰਡੀ ਸਾਡੇ ਮਤਲਬ ਹੈਗੀ ਹੈ।
ਹੂੰ। ਜੀ ਜੀ।
ਬਾਲੇ ਵਾਲੀ ਦੇ ਕੋਲੇ ਵੀ ਨੇੜੇ ਜਿੱਥੇ ਨਾ ਇੱਕ ਪੋਲਟਰੀ ਫਾਰਮ ਹੈ ਜੀ, ਉੱਥੇ ਮੈਨੂੰ ਫੇਟ ਮਾਰ ਗਿਆ ਸੀਗਾ ਜੀ। ਮੈਂ ਝੋਨੇ ਦੇ ਵਿੱਚ ਡਿੱਗ ਗਿਆ ਜੀ ਕੱਚੇ, ਉਸ ਕਰਕੇ ਵੀ ਮੇਰੇ ਕੋਈ ਸ- ਸੱਟ ਤਾਂ ਨਹੀਂ ਸੀਗੀ, ਬਾਹਰੀ ਸੱਟ ਨਹੀਂ ਸੀਗੀ ਜੀ।
ਬਾਹਰੀ ਸੱਟ ਨਹੀਂ ਸੀ ਯਾਨੀ। ਹੂੰ।
ਉਹਦੇ ਕਰਕੇ ਬਸ ਅਸੀਂ ਏਦਾਂ ਮਤਲਬ ਸੋਚਦੇ ਰਹੇ ਵੀ ਵੈਸੇ ਕੋਈ ਮਤਲਬ ਕਿ ਹਿੱਲ ਜੁੱਲ ਹੋਈ ਹੈਗੀ ਡਿਸਕ ਦੀ।
ਹੂੰ।
ਤੇ ਜਦੋਂ ਮਤਲਬ ਕਿ ਪਤਾ ਲੱਗਿਆ ਸੀ ਐਮ ਆਰ ਆਈ ਕਰੇ, ਉਹਦੇ ਵਿੱਚ ਅਮ, ਤਿੰਨ ਮਣਕੇ ਤਾਂ ਜਿਹੜੇ ਸੀਗੇ ਤੇ ਡਿਸਕ ਦੇ ਸੀਗੇ, ਦੋ ਮਣਕੇ ਸੀਗੇ ਆਪਣੇ ਧੌਣ ਦੇ।
ਹੂੰ।
ਉਸ ਤੋਂ ਬਾਅਦ ਜਦੋਂ ਮੈਂ ਦੋ ਸਾਲ ਪਿਆ ਰਿਹਾ, ਜਦੋਂ ਮੈਂ ਤੁਰਿਆ ਨਾ ਗਿਆ ਸੀ, ਦੁਬਾਰੇ ਐਮ ਆਰ ਆਈ ਕਰਾਈ ਤੇ ਜਦੋਂ ਉਹ ਡਾਕਟਰ ਨੇ ਦੇਖਿਆ, ਉਹ ਕਹਿੰਦੇ ਵੀ ਜਿਹੜੀ ਤੁਹਾਡੀ ਨਾੜ ਸੀ ਨਾ ਧੌਣ ਦੀ, ਉਹ ਧੌਣ ਦੀ ਨਾੜ ਤੇ ਵੀ ਸੱਟ ਸੀਗੀ ਜੀ, ਮੇਨ ਨਾੜ ਸੀ ਜਿਹੜੀ ਧੌਣ ਦੀ, ਉਹ ਹੁਣ ਗਈ, ਉਹ ਜਦੋਂ ਟ੍ਰੀਟਮੈਂਟ ਨਾ ਮਿਲਿਆ ਉਹਨੂੰ ਤੇ ਉਹ ਸੁੰਗੜ ਗਈ।
ਹੂੰ। ਅੱਛਾ। ਹੂੰ। ਅੱਛਾ।
ਉਹ ਸੁੰਗੜਨ ਕਰਕੇ ਤੇ ਅੱਜ ਬਸ ਦੇਖ ਲਓ ਮੈਂ ਤੁਰਨ ਫਿਰਨ ਤੋਂ ਅਸਮਰੱਥ ਹਾਂ। ਤੇ ਪਹਿਲਾਂ ਮੈਂ ਬਾ- ਹਾਂ, ਪਹਿਲਾਂ ਮੈਂ ਵਾਕਰ ਨਾਲ ਤੁਰਿਆ ਜੀ ਮੈਂ ਡੇਢ ਸਾਲ।
ਚਾਰ ਸਾਲ ਹੋ ਗਏ। ਅੱਛਾ ਗੁਰਵਿੰਦਰ, ਜਿਹੜਾ ਚਾਰ ਸਾਲਾਂ 'ਚ ਤਾਂ ਖਰਚਾ ਬਹੁਤ ਆਇਆ ਹੋਣਾ ਵੀ ਜਿਵੇਂ ਇਲਾਜ ਤਾਂ ਤੁਹਾਡਾ ਚੱਲੀ ਜਾਂਦਾ ਨਾ ਲਗਾਤਾਰ, ਤੇ ਕਿਵੇਂ ਕੀਤਾ ਸਾਰਾ?
ਹਾਂਜੀ ਹਾਂਜੀ ਹਾਂਜੀ।
ਘਰ ਦੇ ਹਾਲਾਤ ਤਾਂ ਅਸੀਂ ਦੇਖ ਹੀ ਚੁੱਕੇ ਆ ਵੀ ਆ ਕਰਤਾ ਆਖਿਆ ਕਰਦਾ ਨਹੀਂ।
ਜਿੰਨਾ ਕੁ ਤਾਂ ਮੇਰੇ ਕੋਲ ਸੀਗਾ ਜੀ, ਜਾਂ ਮਤਲਬ ਕਿ ਥੋੜ੍ਹਾ ਬਹੁਤਾ ਘਰ ਪਰਿਵਾਰ ਦੇ ਵਿੱਚ ਰਿਸ਼ਤੇਦਾਰ ਜਿੰਨੇ ਵੀ ਸੀਗੇ ਉਹਨਾਂ ਨੇ ਕੀਤਾ।
ਹੂੰ। ਹੂੰ।
ਬਾਕੀ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਰਿਸ਼ਤੇਦਾਰ ਵੀ ਥੋੜ੍ਹਾ ਸਾਨੂੰ ਦੇਖਦੇ ਆਪਾਂ ਹਨਾ ਜੀ, ਕੋਈ ਸਾਲ ਛੇ ਮਹੀਨੇ ਹੁੰਦਾ ਜੀ।
ਔਰ ਕਬੀਲਦਾਰੀ ਹਰੇਕ ਦੀ ਹੁੰਦੀ ਹੈ ਜੀ ਉਵੇਂ ਹਨਾ।
ਫਿਰ ਮੇਰਾ ਜਦੋਂ ਲੰਮਾ ਸਮਾਂ ਹੋ ਗਿਆ ਹੌਲੀ ਹੌਲੀ, ਤੁਹਾਨੂੰ ਪਤਾ ਜੀ ਫਿਰ ਅੱਜ ਕੱਲ੍ਹ ਦੁੱਖ ਦੇ ਵਿੱਚ ਕੌਣ ਖੜਦਾ।
ਹੂੰ।
ਚਲੋ ਕਿਵੇਂ ਲਾ ਲਓ ਆਪਦੀਆਂ ਮਜਬੂਰੀਆਂ ਹੁੰਦੀਆਂ ਹਨਾ ਜੀ ਕਿਸੇ ਦੀਆਂ।
ਤੇ ਇਹ ਤੋਂ ਇਲਾਵਾ ਕੋਈ ਅਹ, ਹੋਰ ਕੋਈ ਸੰਸਥਾਵਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਿਆ ਕਿ ਧਾਰਮਿਕ ਸ਼ਖਸੀਅਤ ਆ?
ਤੇ ਇੱਕ
ਤੁਸੀਂ ਇੱਕ ਦੱਸਿਆ ਸੀ ਤੁਹਾਡਾ ਜਿਹੜਾ ਨਾਲ ਲੇਖਣੀ ਦੇ ਨਾਲ ਨਾਲ ਇੱਕ ਤਬਲਾ ਵਾਦਕ ਵੀ ਹੋ ਤੁਸੀਂ, ਜਥਿਆਂ ਨਾਲ ਵੀ ਜਾਂਦੇ ਰਹੇ ਹੋ ਤੇ ਹੋਰ?
ਹਾਂਜੀ ਹਾਂਜੀ। ਮੈਂ ਬ- ਪਹਿਲਾਂ ਤਬਲਾ ਵਾਦਕ ਜੀ, ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਆਪਦਾ ਕੰਮ ਵੀ ਘਰੇ ਚਲਾਇਆ ਹੋਇਆ ਸੀ ਕੱਪੜੇ ਦਾ।
ਹਾਂਜੀ। ਹਾਂ।
ਤੇ ਉਹ ਮੈਂ ਮਤਲਬ ਕਿ ਬੁੱਧਵਾਰ ਤੇ ਐਤਵਾਰ ਮਤਲਬ ਕਿ ਪਿੰਡਾਂ 'ਚ ਜਾ ਕੇ ਜਾਇਆ ਹੁੰਦਾ ਸੀਗਾ ਜੀ।
ਪਿੰਡਾਂ 'ਚ ਜਾਂਦੇ। ਹੂੰ।
ਬਾਕੀ ਘਰੇ ਇੱਕ ਦੋ ਮਤਲਬ ਕਿ ਸੂਟ ਵਿਕ ਜਾਂਦੇ ਸੀ ਡੇਲੀ।
ਅੱਛਾ ਅੱਛਾ, ਉਹਨਾਂ ਪਰਿਵਾਰ ਚੱਲੀ ਜਾਂਦਾ।
ਤੇ ਬਾਕੀ ਜੇ ਕੋਈ ਪ੍ਰੋਗਰਾਮ ਆ ਜਾਂਦਾ ਕੀਰਤਨ ਦਾ ਤੇ ਉਹ ਕੀਰਤਨ ਕਰਨ ਚਲਾ ਜਾਂਦਾ।
ਹੂੰ।
ਇਹ ਮੇਰੀ ਵਾਈਫ ਘਰੇ ਥੋੜ੍ਹਾ ਬਹੁਤਾ ਕੱਪੜਾ ਵੇਚ ਦਿੰਦੀ ਸੀ।
ਹੂੰ।
ਤੇ ਉਸ ਤੋਂ ਬਾਅਦ ਬਸ ਮੈਂ ਫੇਸਬੁੱਕ ਤੇ ਲਿਖਣ ਕਰਕੇ ਥੋੜ੍ਹਾ ਜਿਹਾ ਕਾਫੀ ਲੋਕ ਮੈਨੂੰ ਜਾਣਦੇ ਸੀ। ਇਹ ਵੀ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੇਰੇ ਸੱਟ ਲੱਗੀ ਵੀ ਲੋਕ ਮੈਨੂੰ ਵਾਕਈ ਪਿਆਰ ਕਰਦੇ ਆ।
ਹੂੰ।
ਜਦੋਂ ਮਤਲਬ ਕਿ ਮੇਰਾ ਫੋਨ ਉੱਥੇ ਕਿਸੇ ਨੇ ਮਤਲਬ ਕਿ ਚੱਕ ਲਿਆ ਜੀ। ਤੇ ਉਸ ਤੋਂ ਬਾਅਦ ਜਦੋਂ ਮੈਂ ਫੋਨ ਔਨ ਕੀਤਾ, ਇੱਕ ਮੇਰਾ ਦੋਸਤ ਹੈ ਜੀ ਗੁਰਦੀਪ ਸਿੰਘ ਭੁੱਲਰ, ਉਹਨਾਂ ਨੇ ਮੇਰੀ ਵਾਈਫ ਦਾ ਘਰ ਘਰ ਦਾ ਨੰਬਰ ਸੀਗਾ ਇੱਕ, ਤੇ ਉਹਨਾਂ ਨੇ ਜਦੋਂ ਨੰਬਰ ਦਾ ਦੇਖਿਆ ਤੇ ਵੀ ਉਹਨਾਂ ਨੇ ਲਾ ਕੇ ਦੇਖਿਆ, ਫਿਰ ਉਹਨਾਂ ਨੇ ਦੱਸਿਆ ਵੀ ਇਹਦੇ ਮੇਰੇ ਤਾਂ ਸੱਟ ਲੱਗ ਗਈ।
ਹੂੰ। ਹੂੰ।
ਤੇ ਫਿਰ ਉਹਨਾਂ ਨੇ ਭੈਣ ਭਰਾਵਾਂ ਤੱਕ ਪਹੁੰਚ ਕੀਤੀ, ਜਿਹੜੇ ਮਤਲਬ ਕਿ ਜਦੋਂ ਮੈਨੂੰ ਫੋਨ ਆਉਣ ਲੱਗ ਗਏ ਜੀ। ਤੇ ਫਿਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਮੈਂ ਇੰਨਾ ਭਾਵੁਕ ਹੋ ਜਾਂਦਾ ਸੀ ਵੀ ਮੈਨੂੰ ਲੋਕ ਇੰਨਾ ਪਿਆਰ ਕਰਦੇ ਆ। ਮੈਨੂੰ ਤਾਂ ਇੱਦਾਂ ਲੱਗਦਾ ਸੀ ਵੀ ਕਮੈਂਟ ਲੋਕ ਕਰਦੇ ਆ, ਆਪਾਂ ਨੂੰ ਪਤਾ ਹੀ ਹੈ ਵੀ ਵਾਹਵਾ ਵਾਹਵਾ ਵੈਸੇ ਹੀ ਕਰੀ ਜਾਂਦੇ ਆ ਫੋਨ 'ਤੇ।
ਹੂੰ
ਪਰ ਜਦੋਂ ਮੈਨੂੰ ਪਤਾ ਲੱਗਿਆ ਵੀ ਬਾਕੀ ਵੀ ਲੋਕ ਮੈਨੂੰ ਇੰਨਾ ਪਿਆਰ ਕਰਦੇ ਆ, ਤੇ ਮੈਨੂੰ ਲੋਕਾਂ ਨੇ ਬਹੁਤ ਨੇ ਕਿਹਾ ਵੀ ਤੁਹਾਡੀ ਪੋਸਟ ਪਾ ਦਿੰਦੇ ਆ, ਪਰ ਮੈਂ ਉਸ ਟਾਈਮ ਚੰਗਾ ਨਹੀਂ ਸਮਝਿਆ ਜੀ। ਮੈਨੂੰ ਐਂ ਸੀ ਚਲੋ ਮੈਂ ਠੀਕ ਹੋ ਜਾਊਂਗਾ। ਮੈਂ ਸੱਚੀ ਕਹਿੰਦਾ ਵੀ ਪਰਮਾਤਮਾ ਨੂੰ ਜਾਣ ਦੇਣੀ, ਮੈਂ ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੁੰਦਾ ਸੀ।
ਹੂੰ
ਪਰ ਹੌਲੀ ਹੌਲੀ ਜਦੋਂ ਭੈਣ ਭਰਾਵਾਂ ਨੂੰ ਪਤਾ ਲੱਗ ਗਿਆ ਵੀ ਤਾਂ ਲੰਮਾ ਸਮਾਂ ਹੋ ਗਿਆ, ਵੀ ਹੁਣ ਤੇਰੀ ਮਦਦ ਅਸੀਂ ਕਰਾਂਗੇ।
ਤੇ ਫਿਰ ਕਿਹਨਾਂ ਨੇ ਮਦਦ ਕੀਤੀ ਤੁਹਾਡੀ?
ਫਿਰ ਗੁਰਦੀਪ ਭੁੱਲਰ ਬਾਈ ਨੇ, ਇੱਕ ਭੈਣ ਜੀ ਨੇ ਦਿੱਲੀ ਤੋਂ ਰੁਪਿੰਦਰ ਕੌਰ ਉੱਪਲ ਜੀ, ਸਾਂਝੀ ਬੈਠਕ ਬਣੀ ਹੋਈ ਇੱਕ ਲੇਖਕਾਂ ਦੀ, ਜਦੋਂ ਪਾਕਿਸਤਾਨ ਦੇ ਲੇਖਕ ਨੇ ਤੇ ਆਪਣੇ ਇੱਧਰੋਂ ਪੰਜਾਬ ਦੇ ਨੇ ਤੇ ਲਹਿੰਦੇ ਚੜ੍ਹਦੇ ਪੰਜਾਬ ਦੇ ਸਾਰੇ ਲੇਖਕ ਨੇ ਜੀ, ਉਹਦੇ ਵਿੱਚ ਵੀ ਮੈਂ ਹਾਜ਼ਰੀ ਭਰਦਾ ਹੁੰਦਾ ਸੀ।
ਹੂੰ ਹੂੰ
ਉਹਨਾਂ ਨੂੰ ਜਦੋਂ ਪਤਾ ਲੱਗਿਆ ਤੇ ਉਹਨਾਂ ਦੀ ਇੱਕ ਸੰਸਥਾ ਜੀ, ਤੇ ਇੱਕ ਆਪਣੇ ਵੀਰ ਰਾਜ ਗਰੇਵਾਲ ਜੀ ਨੇ, ਤੇ ਇੱਕ ਨੇ ਸਤਿੰਦਰਪਾਲ ਸਿੰਘ ਜੀ ਸਾਬਕਾ ਐਮ ਪੀ ਨੇ ਜੀ, ਉਹਨਾਂ ਨੇ ਫਿਰ ਥੋੜ੍ਹੀ ਬਹੁਤੀ ਹੈਲਪ ਕੀਤੀ ਜੀ ਮੇਰੀ, ਹੁਣ ਵੀ ਕਰ ਰਹੇ ਨੇ ਉਹ।
ਹੂੰ ਹੂੰ
ਮੇਰੀ ਦਵਾਈ ਬੂਟੀ ਦਾ ਚੱਲ ਰਿਹਾ ਉਹਨਾਂ ਵੱਲੋਂ। ਛੇ ਹਜ਼ਾਰ ਰੁਪਏ ਦੀ ਤਾਂ ਮੇਰੀ ਦਵਾਈ ਆਉਂਦੀ ਹੈ ਜੀ।
ਹੂੰ
ਇਹ ਬੋਰਨ ਗਰਕ ਕੋਲੋਂ ਚੱਲ ਰਹੀ ਹੈ। ਪਹਿਲਾਂ ਮਤਲਬ ਚੱਲੀ ਸੀਗੀ ਫਰੀਦਕੋਟ ਤੋਂ ਡਾਕਟਰ ਆਉਂਦੇ ਸੀਗੇ ਜੀ, ਐਕੂਪ੍ਰੈਸ਼ਰ ਜਿਹਾ ਕਰਦੇ ਜਿਹੜੇ ਉਹ, ਤੇ ਉਹ ਪੰਦਰਾਂ ਸੌ ਰੁਪਇਆ ਉਹ ਲੈਂਦੇ ਸੀ।
ਅੱਛਾ। ਅੱਛਾ।
ਹਫ਼ਤੇ ਤੋਂ ਆਉਂਦਾ ਸੀਗਾ ਜੀ ਉਹ, ਇੱਕ ਘੰਟੇ ਦੇ ਪੰਦਰਾਂ ਸੌ, ਚਾਲੀ ਕੁ ਮਿੰਟ ਲਾਉਂਦੇ ਸੀ।
ਹੂੰ। ਹੂੰ
ਉਦੋਂ ਬਾਅਦ ਦੇਸ਼ ਮੈਡੀਕਲ ਤੋਂ ਐਕਸਰਸਾਈਜ਼ ਥੈਰੇਪੀ ਵਾਲੇ ਆਉਂਦੇ ਰਹੇ ਆ, ਤੇ ਫਿਰ ਸੁਲਤਾਨਪੁਰ ਲੋਧੀ ਤੋਂ ਚੱਲੀ ਹੈ ਜੀ ਦਵਾਈ, ਉੱਥੋਂ ਵੀ ਮਤਲਬ ਕਿ ਤਿੰਨ ਚਾਰ ਹਜ਼ਾਰ ਰੁਪਏ ਦੀ ਦਵਾਈ ਆ ਜਾਂਦੀ ਸੀ।
ਹੂੰ ਹੂੰ
ਬਾਕੀ ਤੁਹਾਨੂੰ ਪਤਾ ਉਹ ਦੂਰ ਵੀ ਕਾਫੀ ਪੈ ਜਾਂਦਾ ਸੀ।
ਕਿੰਨਾ ਕੁ ਖਰਚਾ ਹੋ ਗਿਆ ਹੋਣਾ, ਲੱਗ ਗਿਆ ਹੋਣਾ, ਵੀ ਕਰਜ਼ਾ ਵੀ ਚੱਕਿਆ ਹੋ ਸਕਦਾ ਤੇ ਹੋਰ ਵੀ ਆਪਦਾ
ਹਾਂ, ਮਤਲਬ ਦੋ ਢਾਈ ਲੱਖ ਰੁਪਏ ਤਾਂ ਲੱਗ ਚੁੱਕੇ ਜੀ।
ਤੇ ਅਜੇ ਵੀ ਅਹ, ਇਲਾਜ ਚੱਲਦਾ ਹੀ ਹੈ।
ਵੀ ਮਤਲਬ ਹਾਂ, ਉਹ ਡਾਕਟਰ ਕਹਿੰਦੇ ਮੈਂ
ਥੋੜਾ ਬਹੁਤਾ ਕੋਈ ਫਰਕ ਪਿਆ ਕੀ? ਜ਼ਿਆਦਾ ਕੀ ਹੋਇਆ ਸੀ ਤਾਂ ਜਿਵੇਂ ਹੱਥ ਕਰਦੇ ਹੱਥ ਕੰਮ?
ਮੇਰੇ ਨਾ ਮਤਲਬ ਕਿ ਜਿਹੜੀਆਂ ਆਹ ਬਾਹਾਂ ਜੀ, ਇਹ ਪਹਿਲਾਂ ਤਾਂ ਬਿਲਕੁਲ ਹੀ ਮਤਲਬ ਕਿ ਏਦਾਂ ਹੀ ਪਈਆਂ ਸੀ, ਵੀ ਮਤਲਬ ਕਿ ਕੰਮ ਨਹੀਂ ਕਰ ਰਹੀਆਂ ਸੀ।
ਹਾਂ। ਅੱਛਾ।
ਜਦੋਂ ਬਾਹਾਂ ਏਦਾਂ ਪਈਆਂ ਸੀ ਤੇ ਹੌਲੀ ਹੌਲੀ ਜਦੋਂ ਮਤਲਬ ਕਿ ਦਵਾਈ ਚੱਲੀ ਗਈ ਤੇ ਉਹਦੇ ਨਾਲ ਵੀ ਮਤਲਬ ਕਿ ਮੇਰੇ ਜਿਵੇਂ ਆਹ ਤੱਕ ਮੁੱਠੀਆਂ ਵੱਜਣ ਲੱਗ ਗਈਆਂ।
ਹੂੰ
ਪਰ ਹਾਲੇ ਪ੍ਰੋਪਰ ਮਤਲਬ ਕਿ ਮੈਂ ਆਪਣੇ ਆਪ ਰੋਟੀ ਤੋੜ ਕੇ ਨਹੀਂ ਖਾ ਸਕਦਾ, ਆਪ ਹਾਲੇ ਨਹਾ ਨਹੀਂ ਸਕਦਾ, ਲੈਟਰਨ ਬਾਥਰੂਮ ਨਹੀਂ ਜਾ ਸਕਦਾ, ਵੀ ਇਹ ਸੀਟ ਤੇ ਬਹਿ ਕੇ ਕਰਨੀ ਪੈਂਦੀ ਹੈ ਜੀ।
ਹੂੰ ਅੱਛਾ, ਆਪ ਨਹੀਂ। ਹੂੰ ਤੇ ਫਿਰ ਇੱਧਰ?
ਇਹ ਮੇਰੀ ਵਾਈਫ ਇਹ ਸਾਰਾ ਕੁਝ ਕਰ ਰਿਹਾ, ਸਾਂਭ ਸੰਭਾਲ ਮੇਰੀ ਇਹੀ ਕਰ ਰਿਹਾ ਚਾਰ ਸਾਲ ਤੋਂ।
ਹੂੰ
ਜੇ ਮੈਨੂੰ ਲੱਗਦਾ ਜੇ ਕਿਤੇ ਇਹ ਨਾ ਹੁੰਦੇ ਤਾਂ ਮੈਂ ਅੱਜ ਨੂੰ ਖਤਮ ਹੋ ਜਾਂਦਾ ਜੀ।
ਹੂੰ
ਦੂਸਰਾ ਨੰਬਰ ਤੇ ਜਿਹੜੇ ਭੈਣ ਭਾਈ ਮੇਰੇ ਨਾਲ ਖੜੇ ਆ, ਲਿਖਣ ਕਰਕੇ ਲਾ ਲਓ ਹਨਾ, ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਹੈਗਾ ਜਿੰਨਾ ਦਾ ਉਹਨਾਂ ਦਾ ਮੈਂ ਧੰਨਵਾਦ ਕਰ ਸਕਾਂ।
ਹੂੰ
ਤੇ ਬਸ ਮੈਂ ਤਾਂ ਇਹੀ ਕਹਾਂਗਾ ਵੀ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਤੇ ਉਹਨਾਂ ਦੀ ਕਮਾਈਆਂ 'ਚ ਬਰਕਤਾਂ ਪਾਵੇ।
ਤੇ ਹੁਣ ਫਿਰ ਇਲਾਜ ਅਜੇ ਚੱਲਦਾ, ਕੀ ਉਹ ਕਰਦੇ ਆ? ਕਿਉਂਕਿ ਅਹ, ਜਿਹੜੇ ਕਿਸਾਨ ਅੰਦੋਲਨ 'ਚ ਲੰਬਾ ਸਮਾਂ ਤੁਸੀਂ ਦੱਸਦੇ ਵੀ ਉੱਥੇ ਉਹ ਕਰਦੇ ਰਹੇ ਹੋ, ਤੇ ਉਹ ਉਹਨਾਂ ਦੇ ਕੋਈ ਜਥੇਬੰਦੀ ਵੱਲੋਂ ਕੋਈ ਮਦਦ ਕੀਤੀ ਕਿਸੇ ਜਥੇਬੰਦੀ ਨੇ, ਕਿਸਾਨ ਜਥੇਬੰਦੀ ਨੇ?
ਹਾਂਜੀ। ਨਹੀਂ, ਉਹਨਾਂ ਵੱਲੋਂ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਜੀ ਅਸਲ ਦੇ ਵਿੱਚ, ਕਿਉਂਕਿ ਮੈਂ ਅੰਦਰ ਹੀ ਪਿਆ ਸੀ ਨਾ, ਮੇਰੀ ਕਿਹੜਾ ਕੋਈ ਪਹਿਲਾਂ ਇੰਟਰਵਿਊ ਹੋਈ ਹੈ ਜਾਂ ਮਤਲਬ ਕੋਈ ਜਾਂ ਮਤਲਬ ਪੋਸਟ ਪਾਈ ਹੈ।
ਅੱਛਾ, ਹੁਣ ਕੋਈ ਮੰਗ ਕਰਦੇ ਹੋ ਵੀ ਤੁਹਾਡੇ ਨਾਲ ਖੜਨ, ਜਿਵੇਂ ਕੋਈ ਚਲੋ ਜਥੇਬੰਦੀ ਤੌਰ ਤੇ ਵੈਸੇ ਵੀ ਉਹ ਤਾਂ ਲੜਾਈ ਹੱਕਾਂ ਦੀ, ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਆ ਤੇ ਹੁਣ।
ਹਾਂਜੀ ਹਾਂਜੀ। ਦੇਖੋ, ਮੇਰੇ ਕੋਲੇ ਕੋਈ ਜ਼ਮੀਨ ਨਹੀਂ ਜ਼ਿਆਦਾ, ਮੈਥੋਂ ਉੱਥੇ ਵੀ ਮਤਲਬ ਮੈਂ ਜਦੋਂ ਮੈਂ ਬੋਲਦਾ ਸੀ ਨਾ ਜੀ, ਉੱਥੇ ਉੱਠ ਜਾਗ ਪੰਜਾਬ ਸਿਆਂ ਤੈਨੂੰ ਪੈ ਗਏ ਖਾਣ ਵਪਾਰੀ, ਵੇਖ ਚੱਲ ਕੇ ਆ ਗਏ ਨੇ ਝੱਲਿਆ ਦਿੱਲੀੋਂ ਚੱਲ ਸ਼ਿਕਾਰੀ।
ਹਾਂ ਹਾਂ, ਕਿਆ ਬਾਤ।
ਇਹ ਮੈਂ ਉੱਥੇ ਜਦੋਂ ਅਹ, ਬੋਲਿਆ, ਗੀਤ ਹੈ ਜੀ ਇਹ, ਉੱਥੇ ਬੋਲਿਆ, ਇੱਕ ਵਾਰ ਵੀਰ ਨੇ ਮੈਨੂੰ ਪੁੱਛਿਆ ਤੇ ਮੈਨੂੰ ਕਹਿੰਦੇ ਵੀ ਵੀ ਤੁਸੀਂ ਕਿੱਥੋਂ ਹੋ ਵੀਰੇ?
ਅੱਛਾ।
ਮੈਨੂੰ ਕਹਿੰਦੇ ਤੁਸੀਂ ਮੀਡੀਆ ਵਾਲੇ ਹੋ। ਅਸਲ ਦੇ ਵਿੱਚ ਤਾਂ ਮੈਨੂੰ ਏਦਾਂ ਹੀ ਸਮਝਦੇ ਮੀਡੀਆ ਵਾਲੇ ਹੈਗੇ, ਮੈਂ ਉੱਥੇ ਲਾਈਵ ਹੁੰਦਾ ਸੀਗਾ ਜੀ।
ਹੂੰ
ਮੈਂ ਕਿਹਾ ਨਹੀਂ ਵੀਰੇ, ਮੈਂ ਤਾਂ ਮਤਲਬ ਕਿ ਵੈਸੇ ਹੀ ਆਉਣਾ ਵੀ ਲੇਖਕ ਤੌਰ ਤੇ। ਫਿਰ ਇੱਕ ਮੁੰਡੇ ਨੇ ਹੋਰ ਦੱਸਿਆ, ਉਹ ਜਾਣਦਾ ਸਾਡੇ ਇੱਥੇ ਨਾਲ ਹੀ ਪਿੰਡ ਵਾਲੇ ਦਾ, ਉਹ ਕਹਿੰਦੇ ਵੀ ਇਹ ਮਜ਼੍ਹਬੀ ਸਿੱਖਾਂ ਦਾ ਮੁੰਡਾ ਹੈ ਜੀ, ਕਿਉਂਕਿ ਮੈਂ ਜਾਤ ਪਾਤ ਨੂੰ ਨਹੀਂ ਮੰਨਦਾ ਵੈਸੇ, ਚਲੋ ਵੈਸੇ ਦੱਸ ਰਿਹਾ ਮੈਨੂੰ।
ਹੂੰ ਹੂੰ
ਉਹਨਾਂ ਨੇ ਜਦੋਂ ਦੱਸਿਆ ਤੇ ਫਿਰ ਉਹਨਾਂ ਨੇ ਦੱਸਿਆ ਵੀ ਇਹਦੇ ਕੋਲ ਕੋਈ ਜ਼ਮੀਨ ਨਹੀਂ, ਕਰਦਾ ਨਹੀਂ ਹੈਗੀ, ਤੇ ਉਹ ਕਹਿੰਦੇ ਵੀ ਯਾਰ ਵੀ ਚੰਗੀ ਗੱਲ ਹੈ, ਕਹਿੰਦੇ ਵੀ ਤੂੰ ਆ ਰਿਹਾ ਹੈਗਾ।
ਹੂੰ
ਤੇ ਉਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਕੀਤੀ ਜੀ, ਤੇ ਬਸ ਉਹਨਾਂ ਨੂੰ ਪਤਾ ਨਹੀਂ ਲੱਗਿਆ ਜੀ ਕਿਸੇ ਨੂੰ।
ਅਗਰ ਚਾਰ ਕੁ ਸਾਲਾਂ ਚ ਕਿੰਨਾ ਕੁ ਹੋ ਗਿਆ ਵੀ ਮੰਨ ਲਓ ਤੁਹਾਨੂੰ ਲੱਗਦਾ ਵੀ ਕੋਈ ਤੁਰਨ ਫਿਰਨ ਲੱਗੇ ਜਾਂ ਕੋਈ ਹੋਰ ਹਰਕਤ ਸਰੀਰ ਕਿੰਨਾ ਕਰਨ ਲੱਗ ਗਿਆ?
ਹੁਣ ਬਸ ਐ ਵੀ ਮੇਰੀਆਂ ਪੰਤਾਲੀ ਵੀ ਪੰਤਾਲੀ ਪਰਸੈਂਟ ਨਾਲੋਂ ਪੰਜਾਹ ਪਰਸੈਂਟ ਲਾ ਲਓ ਮੇਰੀਆਂ ਬਾਹਾਂ ਹੁਣ ਉੱਠਣ ਲੱਗ ਗਈਆਂ ਜੀ।
ਹੂੰ
ਮੈਂ ਹੁਣ ਮਤਲਬ ਵਾਕਰ ਛੱਡ ਕੇ ਕੁੰਡੀ ਦੇ ਸਹਾਰੇ ਤੁਰਨ ਲੱਗ ਗਿਆ, ਪਰ ਹਾਲੇ ਆਪਣੇ ਆਪ ਮੈਥੋਂ ਸੰਭਲਿਆ ਨਹੀਂ ਜਾਂਦਾ, ਮੇਰੀ ਵਾਈਫ ਨੂੰ ਨਾਲ ਰਹਿਣਾ ਪੈਂਦਾ ਜੀ। ਇਹ ਮੇਰੇ ਕੋਲ ਗੇੜਾ ਕਢਾਉਣਾ ਜਾਂ ਮਤਲਬ ਕਿ ਨਾਲ ਹੀ ਰਹਿੰਦੇ ਮੈਨੂੰ ਤੁਰਨ ਫਿਰਨਾ, ਮਤਲਬ ਜਲਦ ਜਲਦ
ਅੱਛਾ, ਘਰ ਘਰ ਚ ਹੀ ਰਹਿੰਦੇ ਹੋਵੋਗੇ ਅਜੇ ਤੱਕ ਕੋਈ ਪਾਸੇ? ਅਸੀਂ ਤਾਂ ਦੁਨੀਆ ਬਾਹਰੀ ਦੁਨੀਆ ਜਾਂ ਬਾਹਰੀ ਦੁਨੀਆ 'ਚ ਵੀ ਮਾੜਾ ਮੋਟਾ ਹਵਾ
ਨਹੀਂ। ਹੁਣ ਗਲੀ 'ਚ ਥੋੜ੍ਹਾ ਜਿਹਾ ਜਾਣ ਲੱਗ ਗਈ ਥੋੜ੍ਹਾ ਜਿਹਾ। ਹਾਂ, ਹੁਣ ਇਹ ਜਾਣ ਲੱਗਿਆ ਮੈਂ ਸਾਲ ਕੁ ਹੋ ਗਿਆ, ਮਤਲਬ ਸਾਲ ਕੁ ਹੋ ਗਿਆ ਬਾਹਰ ਥੋੜ੍ਹਾ ਨਿਕਲਣ ਲੱਗਾ। ਉਦੋਂ ਹੀ ਪਤਾ ਲੱਗਿਆ ਵੀ ਸਾਡੇ ਪਿੰਡ ਦੇ ਲੋਕਾਂ ਨੂੰ ਵੀ, ਉਹ ਤਾਂ ਐਂ ਸਮਝਦੇ ਵੀ ਕਿਤੇ ਮੈਂ ਕਿਤੇ ਬਾਹਰ ਕੋਈ ਕੰਮ।
ਨਹੀਂ। ਪਿੰਡ ਚੋਂ ਪੁੱਛਿਆ ਸੀ, ਉਹਨਾਂ ਨੂੰ ਪਤਾ ਹੁਣ ਪਿੰਡ 'ਚ ਉਹ ਆਂਹਦੇ ਵੀ ਹਾਂ ਉਹਨਾਂ ਦੇ ਮੰਨ ਲਓ ਵੱਜੀ ਆ, ਸੱਟ ਵੱਜ ਗਈ ਸੀ, ਤੇ ਉਹ ਅਸੀਂ ਪੁੱਛ ਕੇ ਆਏ ਉੱਥੋਂ ਵੀ ਉਹ ਹੁਣ ਬਾਹਰ ਨਿਕਲਣ ਕਰਕੇ ਪਤਾ ਲੱਗਿਆ।
ਹਾਂਜੀ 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 ਹਾਂਜੀ। ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਜੀ, ਜਿਹੜੇ ਮੇਰੇ ਨਾਲ ਸਾਡੇ ਪਿੰਡ ਦੇ ਵੀ ਹੁੰਦੇ ਸੀ ਨਾ ਧਰਨੇ 'ਚ, ਤੇ ਇੱਕ ਸਾਡੇ ਦੇਵ ਸਿੰਘ ਨੇ ਜੀ, ਪ੍ਰਧਾਨ ਨੇ ਸਰ ਉਹ, ਤੇ ਉਹ ਮੈਨੂੰ ਪੁੱਛਣ, ਮੈਨੂੰ ਕਹਿੰਦਾ ਯਾਰ ਸਾਨੂੰ ਤਾਂ ਏਦਾਂ ਸੀ ਵੀ ਕਿਤੇ।
ਨਹੀਂ, ਜਿਹੜੀਆਂ ਜਿਵੇਂ ਹੁਣ ਤੁਹਾਨੂੰ ਪਤਾ ਵੀ ਹੁਣ ਚਲੋ ਪਤਾ ਲੱਗ ਗਿਆ ਹਨਾ, ਕੋਈ ਗੁਰੂ ਘਰ ਦੀਆਂ ਜਥੇਬੰਦੀਆਂ ਹੁੰਦੀਆਂ, ਗੁਰੂ ਕਾ ਗੋਲਕ ਗਰੀਬ ਦਾ ਮੂੰਹ ਵਾਲੇ ਹੁੰਦੇ ਹਨਾ, ਤੇ ਵੀ ਉਹਨਾਂ ਨੂੰ ਵੀ ਮੰਨ ਲਓ ਕੋਈ ਸੰਸਥਾਵਾਂ ਨੂੰ, ਧਾਰਮਿਕ ਸੰਸਥਾਵਾਂ ਨੂੰ ਵੀ ਚਾਹੀਦਾ ਹੁੰਦਾ ਵੀ ਇੱਕ ਵੇਖੋ ਗੁਰਸਿੱਖ ਆ, ਕਿ ਤੁਸੀਂ ਪੂਰੇ ਗੁਰਸਿੱਖ ਦੇ ਨਾਲ ਤਬਲਾ ਵਾਦਕ ਵੀ ਰਹੇ ਹੋ, ਗੁਰਬਾਣੀ ਨਾਲ ਜੁੜੇ ਹੋ ਹਨਾ, ਫਿਰ ਵੀ ਭਾਣਾ ਮੰਨ ਕੇ ਬੈਠੇ ਆ ਵੀ ਚਲੋ ਮਾਲਕ ਜਿਹੜਾ ਕਰੂਗਾ ਚੰਗੇ ਕਰੂਗਾ, ਫਿਰ ਵੀ ਉਹਦਾ ਸ਼ੁਕਰਾਨਾ ਕਰਦੇ ਹੋ ਵੀ ਚਲੋ ਮਾਲਕ ਜਿੱਥੇ ਤੱਕ ਬੈਠੇ ਆ ਤੇ ਉਹ ਅਜੇ ਤੱਕ ਤਾਂ ਜਿਉਂਦੇ ਤਾਂ ਹੈ।
ਹਾਂਜੀ,
ਤੇ ਉਹਨਾਂ ਨੇ ਕੋਈ ਸੰਸਥਾਵਾਂ ਨੇ ਨਹੀਂ ਕਿਸੇ ਤਰ੍ਹਾਂ ਦੀ, ਕਿਉਂਕਿ ਉਹਨਾਂ ਤੱਕ ਨਹੀਂ ਪਹੁੰਚ ਹੋਈ।
ਇਹ ਤੁਸੀਂ ਵਧੀਆ ਸਵਾਲ ਕੀਤਾ ਜੀ। ਗੱਲ ਪਤਾ ਕੀ ਹੈ, ਮੈਂ ਮੈਨੂੰ ਗ੍ਰੰਥੀ ਸਿੰਘਾਂ ਦਾ, ਰਾਗੀ ਸਿੰਘਾਂ ਦਾ ਪਤਾ ਹੈ, ਮੈਂ ਖੁਦ ਇਹ ਚੀਜ਼ ਦੇ ਵਿੱਚ ਵਿਚਰਿਆ ਗਾ, ਤੇ ਮੈਨੂੰ ਪਤਾ ਉਹਨਾਂ ਦੇ ਹਾਲਾਤ, ਮੈਂ ਉਹਨਾਂ ਤੋਂ ਮੈਨੂੰ ਕੋਈ ਗਿਲਾ ਨਹੀਂ ਗਾ।
ਹੂੰ ਹੂੰ
ਪਰ ਜਿਹੜੀ ਸਾਰੀਆਂ ਸੰਸਥਾਵਾਂ ਸਾਰੀਆਂ ਜਾਂ ਸ਼੍ਰੋਮਣੀ ਕਮੇਟੀ ਹਾਂ, ਕੋਈ ਕੋਈ ਮੇਰੇ ਕੋਈ ਕੋਈ ਅੱਜ ਤੱਕ ਨਹੀਂ ਆਇਆ।
ਐਸਜੀਪੀਸੀ ਤੋਂ ਲੈ ਕੇ ਐਡੇ ਐਡੀਆਂ ਸੰਸਥਾਵਾਂ, ਐਡੇ ਐਡੇ ਗੁਰੂ ਘਰਾਂ 'ਚ ਚੜਾਵੇ ਚੜ੍ਹਦੇ ਆ।
ਹਾਂ, ਕੋਈ ਨਹੀਂ ਅੱਜ ਤੱਕ। ਮੈਂ ਗ੍ਰੰਥੀ ਸਿੰਘ, ਰਾਗੀ ਸਿੰਘ ਜਿਹੜੇ ਮੇਰੇ ਜਾਣ ਪਛਾਣ ਵਾਲੇ ਆ, ਮੈਂ ਉਹਨਾਂ ਨਾਲ ਮੇਰਾ ਕੋਈ ਗਿਲਾ ਨਹੀਂ, ਚਲੋ ਜੋ ਵੀ ਹਾਂ, ਉਹ ਮੈਨੂੰ ਉਹ ਵੀ ਮੈਂ ਤੁਹਾਨੂੰ ਦੱਸਦਾ, ਉਹ ਮੈਨੂੰ ਫੋਨ ਕਰਦੇ ਨੇ ਵੀ ਆਪਣਾ ਪ੍ਰੋਗਰਾਮ ਆ ਗੁਰਵਿੰਦਰ ਵੀ ਜਾਣਾ ਵੀ ਤਬਲਾ ਵਜਾਉਣ ਵਾਸਤੇ, ਮੈਨੂੰ ਫੋਨ ਕਰਦੇ ਨੇ।
ਉਹ ਤਾਂ ਉਹਨਾਂ ਟਾਈਮ ਪਾਸ ਵਿਚਾਰੇ ਉਹ ਆਪ ਹੀ ਕਰਦੇ ਨੇ।
ਫਿਰ ਜਦੋਂ ਉਹਨਾਂ ਨੂੰ ਮੈਂ ਦੱਸਦਾ ਵੀ ਯਾਰ ਵੀ ਮੈਂ ਤਾਂ ਠੀਕ ਨਹੀਂ ਹੈਗਾ, ਉਹਨਾਂ ਨੂੰ ਫੇਰ ਪਤਾ ਲੱਗਦਾ ਹੈ।
ਅੱਛਾ,
ਪਰ ਐਂ ਵੀ ਲੰਘਦੇ ਟੱਪਦੇ ਜਿਹੜੇ ਵੀ ਵੀਰ ਭੈਣ ਮੇਰਾ ਪਤਾ ਵੀ ਲੈ ਕੇ ਜਾਂਦੇ ਆ, ਠੀਕ ਹੈ ਜੀ, ਜੇ ਸੌ ਪੰਜਾਹ ਵਿਚਾਰਾ ਜਿੰਨਾ ਵੀ ਜੋਗੇ ਹੈਗੇ ਉਹ ਕਰਕੇ ਵੀ ਜਾਂਦੇ ਜੀ। ਪਰ ਉਹਨਾਂ ਨਾਲ ਮੈਨੂੰ ਕੋਈ, ਕਿਉਂਕਿ ਉਹਨਾਂ ਦੇ ਹਾਲਾਤ ਪਹਿਲਾਂ ਹੀ ਬਹੁਤ ਹੋਏ ਜੀ, ਮੈਂ ਉਹਨਾਂ ਨੂੰ ਨਹੀਂ, ਪਰ ਜਿਹੜੀਆਂ ਵੱਡੀਆਂ ਸੰਸਥਾਵਾਂ ਉਹਨਾਂ ਕੋਈ ਨਹੀਂ ਆਇਆ ਜੀ।
ਠੀਕ। ਕੀ ਕੀ ਮੰਗ ਕਰਦੇ ਹੋ ਉਹਨਾਂ ਧਾਰਮਿਕ ਸੰਸਥਾਵਾਂ ਤੋਂ, ਸਮਾਜਿਕ ਜਿਵੇਂ ਹੋਰ ਕਿਸਾਨ ਜਥੇਬੰਦੀਆਂ, ਕੀ ਕੀ ਕਹਿ ਕਹਿਣਾ ਚਾਹੁੰਦੇ?
ਹਾਂਜੀ, ਬਸ ਮੈਂ ਤਾਂ ਇਹੀ ਕਹਿੰਦਾ ਵੀ ਬਸ ਜਿੰਨਾ ਚਿਰ ਮੇਰਾ ਇਲਾਜ ਚੱਲ ਰਿਹਾ, ਡਾਕਟਰ ਨੇ ਕਿਸੇ ਮੇਰੀ ਦਵਾਈ ਬੂਟੀ ਦਾ ਬਸ ਖਰਚਾ ਚੱਕ ਲੈਣ, ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਜੀ।
ਸੋ ਦੋਸਤੋ, ਇਹ ਤਸਵੀਰਾਂ ਨੇ ਗੁਰਸਿੱਖ ਵੀਰ ਗੁਰਵਿੰਦਰ ਸਿੰਘ ਦੀਆਂ। ਇਹ ਤਬਲਾ ਵਾਦਕ ਦੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਦਾ ਮਾਣ ਸਨਮਾਨ ਜਿਹੜਾ ਗਜ਼ਲਕਾਰ ਹੈ, ਵੱਖ-ਵੱਖ ਜਿਹੜੀਆਂ ਸਾਹਿਤਕ ਸਭਾਵਾਂ ਵੱਲੋਂ ਇਹ ਇਹਨਾਂ ਦੀਆਂ ਪਰਿਵਾਰ ਦੀਆਂ ਪੁਰਾਣੀਆਂ ਤਸਵੀਰਾਂ ਤੇ ਇਹਨਾਂ ਦੇ ਗੁਰੂ ਘਰਾਂ ਵੱਲੋਂ ਮਾਣ ਸਨਮਾਨ, ਤੇ ਇਹ ਕਿਸਾਨ ਅੰਦੋਲਨ ਦੌਰਾਨ ਆਪਣਾ ਗੀਤ ਪੇਸ਼ ਕਰਦੇ ਆ ਜਿਹੜੇ ਕਿਸਾਨ ਅੰਦੋਲਨਾਂ 'ਚ। ਤੇ ਇਹ ਘਰ ਇੱਕ ਇਹਨਾਂ ਦੀ ਜਿਹੜੀ ਧਰਮ ਪਤਨੀ ਹੈ ਮਨਪ੍ਰੀਤ ਨੂੰ ਦੁਕਾਨ ਘਰੇ ਹੀ ਸਮਾਨ ਪਾ ਕੇ ਦਿੱਤਾ, ਬੀਬੀਆਂ ਲੈ ਜਾਂਦੀਆਂ ਸਮਾਨ ਇਹਨਾਂ ਤੋਂ ਮਨਿਆਰੀ ਦਾ। ਸੋ ਇਹਦੇ ਨਾਲ ਇਹਨਾਂ ਦਾ ਘਰ ਦਾ ਚੁੱਲ੍ਹਾ ਚੱਲ ਰਿਹਾ। ਸੋ ਇਹ ਪ੍ਰੀਤ ਬਠਿੰਡਾ ਨਾਲ ਇਹਨਾਂ ਦੀ ਤਸਵੀਰ ਆ। ਆ ਵੇਖੋ, ਚੱਕਿਓ ਹੱਥ ਲਾਓ, ਲਾ ਲਓਗੇ ਤੁਸੀਂ ਵੀ?
ਹਾਂਜੀ,
ਤੇ
ਆਪਣਾ
ਇੱਕ ਮਿੰਟ।
ਇੱਧਰ ਬਾਹਰ ਨਹੀਂ ਖੜੇ।
ਸੋ ਸਾਜਨ ਪੰਜਾਬੀ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਦੌਲਤਪੁਰਾ ਗੋਸਲਾਂ 'ਚ ਪਹੁੰਚੇ ਹਾਂ। ਗੋਸਲ ਕਹਿੰਦੇ ਆ ਜਿਹਨੂੰ, ਦੌਲਤਪੁਰਾ ਨੂੰ। ਤੇ ਇਹ ਸਾਡੇ ਗੁਰਸਿੱਖ ਵੀਰ ਸਾਡੇ ਸਾਹਮਣੇ ਆ ਜਿਹੜੇ, ਇਹ ਗੁਰਵਿੰਦਰ ਸਿੰਘ ਨੇ ਜੀ।
ਠੀਕ ਹੈ।
ਇਹਨਾਂ ਨੇ ਇੱਕ ਬਹੁਤ ਵੱਡਾ ਹਾਦਸਾ ਹੋਇਆ, ਐਕਸੀਡੈਂਟ ਹੋਇਆ ਸੀਗਾ ਤੇ ਉਹਦੇ ਕਾਰਨ ਮੰਜੇ ਤੇ ਪਏ ਨੇ। ਘਰ ਦੇ ਜੋ ਹਾਲਾਤ ਸੀਗੇ, ਤਿਲਫੁਲ ਸੀ ਘਰ 'ਚ, ਜੋ ਕਰਜ਼ਾ ਚੱਕ ਕੇ ਵੀ ਕੋਈ ਭੈਣ ਭਰਾ ਰਿਸ਼ਤੇਦਾਰਾਂ ਤੋਂ ਫੜ ਕੇ ਵੀ ਲਾਤਾ ਆਪਣੇ ਤੇ ਆਪ ਤੇ, ਪਰ ਅਜੇ ਬਹਾਲ ਨਹੀਂ ਹੋਏ।
ਮਾਲਿਸ਼ ਲੱਤਾਂ ਤੇ ਬਾਹਾਂ ਤੇ ਨਾ, ਮੈਂ ਸਾਰਾ ਦਿਨ ਮੈਂ ਮਾਲਿਸ਼ ਹੀ ਕਰੀ ਜਾਂਦੀ ਦੋ ਦੋ ਘੰਟੇ। ਮਤਲਬ ਮੈਨੂੰ ਕਈ ਵਾਰੀ ਐਂ ਕਹਿ ਦਿੰਦੇ ਸੀ ਵੀ ਕਹਿੰਦੇ ਮਾਲਿਸ਼ ਨਾਲ, ਕਹਿੰਦੇ ਵੀ ਇਹ ਕਿਹੜਾ ਠੀਕ ਹੁੰਦਾ, ਤੂੰ ਐਂ ਉਹ ਕਰ ਵੀ ਇਹਨੇ ਠੀਕ ਨਹੀਂ ਹੋਣਾ। ਮੈਨੂੰ ਐਂ ਕਈ ਵਾਰ ਐਂ ਸਮਝ ਹੋ ਜਾਂਦੀ ਸੀਗੀ। ਫਿਰ ਵੀ ਮੈਂ ਦੋ ਦੋ ਘੰਟੇ ਮਾਲਿਸ਼ ਕਰਦੀ ਰਹਿੰਦੀ, ਫਿਰ ਇਹਨਾਂ ਨੂੰ ਨਹਾਉਣਾ, ਫਿਰ ਗੇੜੇ ਕਢਾਉਣੇ। ਹੁਣ ਵੀ ਮੈਂ ਦੁਪਹਿਰੇ ਗੇੜੇ ਕਢਾਉਣੇ, ਮੈਨੂੰ ਸਾਰੇ ਐਂ ਕਹਿ ਦਿੰਦੇ ਸਾਡੇ ਸਾਡੇ ਗਲੀ ਗੁਆਂਢ ਵਾਲੇ ਵੀ ਮਨਸੇ ਤੂੰ ਦੁਪਹਿਰੇ ਨਾ ਆਇਆ ਕਰ ਵੀ ਇੰਨੀ ਗਰਮੀ ਹੈ। ਮੈਂ ਕਹਿ ਦਿੰਦੀ ਵੀ ਨਹੀਂ, ਗੇੜੇ ਤਾਂ ਇਹਨਾਂ ਨੂੰ ਕਢਵਾਉਣੇ ਪੈਂਦੇ ਆ ਵੀ ਗਰਮੀ ਦੇ।
ਇਹ ਡਿੱਗ ਵੀ ਗਈ ਸੀ ਜੀ ਬਾਥਰੂਮ ਦੇ ਵਿੱਚ, ਚੱਕਰ ਆ ਗਿਆ ਸੀ ਇਹਨੂੰ।
ਹੂੰ ਹੂੰ
ਗਰਮੀ ਬਹੁਤ ਜ਼ਿਆਦਾ ਪੈਂਦੀ ਸੀ, ਜਦੋਂ ਚੱਕਰ ਆ ਗਿਆ ਇਹਨੂੰ ਤੇ ਜਦੋਂ ਡਾਕਟਰ ਨੂੰ ਦੱਸਿਆ ਕਿ ਕਿਤੇ ਅਟੈਕ ਆ ਗਿਆ।
ਓਕੇ। ਹੂੰ
ਫਿਰ ਮਤਲਬ ਮੈਂ ਭੈਣ ਨਾਲ ਗੱਲ ਕੀਤੀ, ਪ੍ਰੀਤ ਭੈਣ ਬਠਿੰਡੇ ਨਾਲ।
ਹੂੰ ਹੂੰ
ਫਿਰ ਇਹਨਾਂ ਨੇ ਸੋਚਿਆ ਵੀ ਚਾਰ ਸਾਲ ਤੋਂ ਇੱਕੋ ਹੀ ਕੰਮ ਕਰ ਰਹੀ ਹੈ, ਟੈਨਸ਼ਨ ਹੋ ਗਈ ਦਿਮਾਗ 'ਤੇ ਵੀ ਇਹਨੂੰ ਕਿਉਂ ਨਾ ਆਪਾਂ ਕੋਈ ਲੇਡੀਜ਼ ਕੰਮ ਚਲਾਇਆ ਜਾਵੇ, ਜਾਂ ਮਤਲਬ ਉਹਦੇ ਨਾਲ ਵੀ ਚਲੋ ਹੁਣ ਪਹਿਲਾਂ ਵੀ ਆਉਂਦੇ ਆ ਸਾਰੇ, ਇਹ ਨਹੀਂ ਕਹਿੰਦਾ ਵੀ ਨਹੀਂ ਆਉਂਦਾ, ਪਤਾ ਸਤਾ ਆਉਂਦਾ ਜਾਂਦਾ ਸਾਰੇ ਆਉਂਦੇ ਆ,
ਹਾਂ, ਹੋ ਜਾਂਦਾ ਜੀ ਬੰਦਾ।
ਪਤਾ ਤਾਂ ਹਾਂਜੀ ਲੈਣ ਨੂੰ ਆਉਂਦੇ ਆ,
ਪਰ ਹੁਣ ਕੋਈ ਲੇਡੀਜ਼ ਆਉਂਦੀ ਕੋਈ ਸਮਾਨ ਲੈਣਾ, ਇਹਦਾ ਥੋੜ੍ਹਾ ਜਿਹਾ ਮਨ ਚੇਂਜ ਹੋ ਗਿਆ, ਦੁੱਖ ਸੁੱਖ ਕਰ ਲੈਂਦੇ ਹਨ ਜੀ।
ਉਹ ਦੁੱਖ ਸੁੱਖ ਕਰ ਲੈਂਦੇ ਆ ਬਹਿ ਕੇ ਨਾ, ਗੱਲਾਂ ਬਾਤਾਂ ਕਰ ਲੈਂਦੇ।
ਮੇਰੇ ਨਾ ਬੈਕ ਸਾਈਡ ਐਡਾ ਲਾਗਾ ਲੱਗਿਆ ਹੋਇਆ ਜੀ, ਬਹੁਤ ਵੱਡਾ ਲਾਗਾ ਲੱਗਿਆ ਹੋਇਆ, ਤੁਹਾਨੂੰ ਬਾਅਦ ਵਿੱਚ ਦਿਖਾਉਣਾ ਮੈਂ।
ਲਾਗਾ ਵੀ ਲੱਗ ਗਿਆ ਸੀ ਇਹਨਾਂ ਦੇ, ਇਹ ਉੱਠ ਵੀ ਨਹੀਂ ਸਕਦਾ।
ਹੂੰ
ਤੇ ਉਹ 'ਤੇ ਮਾਂ ਉਹ ਕਰਨੀ ਕੀ ਕਹਿੰਦੇ, ਮੱਲਮ ਪੱਟੀ ਕਰਨੀ, ਤੁਸੀਂ ਨਾ ਐਂ ਲੱਗਦਾ ਜਿਵੇਂ ਵਿੱਚੋਂ ਮਾਸ ਕੱਢਿਆ ਹੁੰਦਾ, ਐਡਾ ਮਤਲਬ ਸਿੱਧਾ ਪਿਆ ਰਿਹਾ ਨਾ ਮੈਂ ਡੇਢ ਸਾਲ ਜਦੋਂ ਪਿਆ ਰਿਹਾ, ਬਾਥਰੂਮ ਨਿਕਲ ਜਾਂਦਾ ਸੀਗਾ ਮੇਰਾ, ਬਾਥਰੂਮ ਫਿਰ ਪਾਈਪ ਲਵਾਈ ਜੀ, ਉਹਦੇ ਕਰਕੇ ਮੇਰਾ ਬਹੁਤ ਵੱਡਾ ਲਾਗਾ ਲੱਗ ਗਿਆ ਸੀ।
ਹੂੰ ਹੂੰ
ਬਸ ਦੱਸਦਾ ਵੀ ਕੈਮਰੇ ਮੂਹਰੇ ਹੁਣ ਕੀ ਦੱਸੀਏ, ਬਹੁਤ ਬਿਆਨ ਹੀ ਨਹੀਂ ਕਰ ਸਕਦੇ ਜਿਹੜੇ ਚਾਰ ਸਾਲ
ਕਿਸੇ ਨੇ ਕੋਈ ਸਾਡੇ ਕੋਈ ਐ ਨਹੀਂ ਆਇਆ ਵੀ ਮੈਂ ਐਵੇਂ ਮੈਂ ਕਿਸੇ ਨੂੰ ਕਹਾਂ ਵੀ ਸਾਡੇ ਕਿਸੇ ਨੇ ਐ ਨਹੀਂ ਕਿਹਾ ਵੀ ਚੱਲ ਅੱਜ ਤੂੰ ਵੀ ਚੱਲ ਅਸੀਂ ਅੱਜ ਦੀ ਰਾਤ ਘਟਾਉਣੀ ਇਹਨੂੰ, ਕੋਈ ਨਹੀਂ ਆਇਆ ਕਦੇ ਵੀ।
ਹੂੰ
ਬਸ ਮੈਂ ਹੀ ਰਾਤਾਂ ਜਿੱਦੇ ਮਤਲਬ ਇਹਨੇ ਸੱਟ ਵੱਜੀ ਹੈ ਵੀ ਮੈਂ ਇੱਕ ਰਾਤ ਵੀ ਮੇਰੀ ਇਹੋ ਜਿਹੀ ਨਹੀਂ ਨਿਕਲੀ
ਚਾਰ
ਆਪਾਂ ਰਿਸ਼ਤੇਦਾਰੀਆਂ 'ਚ ਕਈ ਵਾਰੀ ਜਾ ਵੜਦੇ ਆ, ਚੱਲ ਹਨਾ, ਉਹਦਾ ਵੀ ਕਿਵੇਂ ਛੱਡ ਕੇ ਕਿਵੇਂ ਜਾਊ ਹਨਾ।
ਵੀ।
ਜਿਵੇਂ ਕਹਿੰਦੇ ਆ ਨਾ ਜੀ, ਜਿਵੇਂ ਕਹਿੰਦੇ ਆ ਨਾ ਜੀ, ਇੱਕ ਪਾਸੇ ਤਾਂ ਪਈ ਕਹਿੰਦੇ ਆ ਰੋਟੀ
ਨਹੀਂ, ਕਦੇ ਵੀ ਨਹੀਂ ਗਈ।
ਰੋਟੀ ਵੀ ਸੜ ਜਾਂਦੀ ਹੈ।
ਪਚ ਜਾਂਦੀ ਹੈ, ਪਰ ਮੈਂ ਸੱਚੀ ਕਹਿੰਦਾ ਆਪਦੇ ਦਿਲੋਂ ਮੇਰਾ ਅੰਦਰ ਵੀ ਭਾਵੁਕ ਹੋ ਜਾਂਦਾ।
ਹੂੰ
ਇਹ ਚਾਰ ਸਾਲ ਹੋ ਗਏ ਮੈਨੂੰ ਛੱਡ ਕੇ ਨਹੀਂ ਗਈ
ਹੂੰ
ਵੀ ਕਦੇ ਵੀ ਆਪਦੇ ਭੈਣ ਭਾਈ ਕੋਲੇ ਵੀ ਮੈਂ ਮੈਨੂੰ ਨਾਲ ਲੈ ਕੇ ਜਾਂਦੀ, ਸ਼ਾਮ ਨੂੰ ਅਸੀਂ ਘਰੇ ਆ ਜਾਂਦੇ ਜੀ।
ਹੂੰ
ਜਾਂ ਕੋਈ ਮਤਲਬ ਕਿਤੇ ਜਾਣਾ ਵੀ, ਕੋਈ ਮਜਬੂਰੀ 'ਚ ਵੀ ਜਾਣਾ ਜੀ।
ਅਸੀਂ ਗੱਡੀ ਕਰਾਉਣੇ
ਇਹਦੀ ਭੈਣ ਇਹਦੀ ਇਹਦੇ ਪਿਤਾ ਜੀ ਮਤਲਬ ਕਿ ਬਿਮਾਰ ਹੋ ਗਏ ਸੀ, ਮੇਰੇ ਸਹੁਰਾ ਸਾਹਿਬ, ਬਾਕੀ ਇਹਦੀ ਭੈਣ ਕੋਲੇ ਨਾ ਬੱਚਾ ਹੋ ਕੇ ਗੁਜ਼ਰ ਗਿਆ ਸੀ ਜੀ।
ਹੂੰ ਹੂੰ
ਫਿਰ ਸਾਡੇ ਆਂਢ ਗੁਆਂਢ ਦੇ ਵਿੱਚੋਂ ਕਿਸੇ ਮੁੰਡੇ ਨੇ ਮੇਰੇ ਕੋਲੇ ਬਹਾ ਕੇ ਫਿਰ ਇਹ ਜਾ ਕੇ ਆਈ ਜੀ।
ਹੂੰ ਹੂੰ।
ਫਿਰ ਤੁਸੀਂ ਐਂ ਦੇਖ ਲਓ, ਐਡੇ ਦੁੱਖ ਦੇ ਵਿੱਚ ਵੀ ਰਾਤ ਨਹੀਂ ਕਦੇ ਵੀ ਰਹੀ ਹੈ, ਚਾਰ ਸਾਲ ਹੋ ਗਏ।
ਆ ਤੁਹਾਡਾ ਫਿਰ ਔਖਾ ਹੈ, ਸਮਝਦੇ ਆ।
ਹਾਂਜੀ।
ਤਪੱਸਿਆ ਕੀਤੀ ਇਹਨਾਂ ਨੇ ਤਾਂ ਇਹ ਤੋਂ ਵੱਧ।
ਹਾਂ, ਤਪੱਸਿਆ ਹੀ
ਕੋਈ ਨਹੀਂ ਮਾਲਕ
ਬਸ ਸਾਡੇ ਆਂਢੀ ਗੁਆਂਢੀ ਤਾਂ ਇਹੀ ਕਹਿੰਦੇ ਜੀ ਵੀ ਇਹ ਵੀ ਕਿਸੇ ਚੰਗੀ ਕੁੱਖ ਦੀ ਜੰਮੀ ਹੋਈ ਹੈ, ਜਿਹੜੇ ਨਹੀਂ ਅੱਜ ਕੱਲ੍ਹ ਤੁਹਾਨੂੰ ਪਤਾ ਚੰਗੇ ਭਲੇ ਇਨਸਾਨਾਂ ਨੂੰ,
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਬਿਲਕੁਲ ਵੀਰੇ।
ਉਹ ਛੱਡ ਕੇ ਤੁਰ ਜਾਂਦੇ ਆ,
ਬੰਦੇ ਨੂੰ ਛੱਡ ਕੇ
ਹਾਂ, ਚੰਗੇ ਭਲਿਆਂ ਨੂੰ ਛੱਡੀ
ਉਹ ਦੁੱਖਾਂ ਵੇਲੇ ਤਾਂ
ਅਗਲਾ ਚਲਾ ਜਾਂਦਾ ਨਾ।
ਜਾਂਦੇ ਆ, ਦੇਖੀ ਜਾਂਦੇ ਆ ਵੀਰੇ ਦੁਨੀਆਂਦਾਰੀ ਜੋ ਵੀ ਆਪਣੇ ਹਨਾ।
ਵੈਸੇ ਹੀ ਕੋਈ ਨਹੀਂ। ਹੂੰ
ਬਸ ਐਂ ਵੀ ਥੋੜਾ ਕਿਸੇ ਕਦੇ ਕੈਮਰੇ ਮੂਹਰੇ ਆਈ ਨਹੀਂ, ਇਹ ਨਹੀਂ ਇਹਨੂੰ ਦੱਸ ਸਕਦੀ, ਮੈਨੂੰ ਪਤਾ ਹੈ। ਪਰ ਮੈਂ ਮੈਨੂੰ ਪਤਾ ਵੀ ਇਹਨੇ ਇਹਨੇ ਕਿੰਨੀਆਂ ਤਕਲੀਫਾਂ ਝੱਲੀਆਂ, ਕਿਉਂਕਿ ਚਲੋ ਮੈਂ ਤਾਂ ਫਿਰ ਵੀ ਬੈੱਡ ਤੇ ਆ ਨਾ, ਵੀ ਮੈਂ ਤਾਂ ਕਹਿ ਹੀ ਦੇਣਾ ਵੀ ਮੈਨੂੰ ਮਨਪ੍ਰੀਤ ਬਾਥਰੂਮ ਆਉਂਦਾ, ਮੈਨੂੰ ਲੈਟਰਨ ਆਉਂਦਾ।
ਹੂੰ ਉਤਲਾ ਤੇ ਇਦੋਂ ਦੁਖੀ ਹੈ।
ਹਾਂ
ਇਹ ਨਾ ਰੋਟੀ ਪਕਾਉਂਦੀ ਜਾਂ ਰੋਟੀ ਖਾਂਦੀ ਹੋਈ ਵੀ ਮੈਨੂੰ ਲੈਟਰਨ ਕਰਾਉਂਦੀ ਜੀ ਭੱਜ ਕੇ ਆ ਕੇ, ਵੀ ਕਿਤੇ ਬਾਥਰੂਮ ਲੈਟਰਨ ਇਹਦੇ ਵਿੱਚ ਨਾ ਨਿਕਲ ਜੇ।
ਹੂੰ।
ਕਿੰਨਾ ਔਖਾ ਹੁੰਦਾ ਹੈ।
ਬਾਕੀ ਕੱਪੜੇ ਵੀ ਸ- ਸਾਫ਼ ਕੱਪੜਾ ਵਿਛਾ ਦੇਣਾ, ਆਹ ਵੇਖੋ ਢੋਲ ਲਾਈ ਆ
ਸੱਚੀ ਕਹਿੰਦਾ
ਹਾਂ,
ਤੁਸੀਂ।
ਭੈਣ ਬਾਈ ਜੀ, ਮੈਂ ਸੱਚੀ ਕਹਿੰਦਾ, ਮੈਂ
ਬਹੁਤ ਬਹੁਤ
ਹੂੰ।
ਨਾ ਦੱਸ ਨਹੀਂ ਸਕਦਾ। ਤੁਸੀਂ ਕਹੋਗੇ ਵੀ ਬੰਦਾ ਇਹ
ਵੀਰੇ, ਚੰਗਾ ਸਾਥ ਮਿਲਣਾ ਵੀ ਇੱਕ ਚੰਗੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ ਹਨਾ।
ਹਾਂ ਜੀ, ਇਹ ਬਿਲਕੁਲ ਸੱਚਾਈ ਹੈ ਜੀ।
ਔਖੇ ਵੇਲੇ ਜੇ ਤੁਹਾਡਾ ਸਾਥੀ ਸਾਥ ਛੱਡ ਗਿਆ, ਫਿਰ ਉਹ ਸਾਥ ਕਾਹਦਾ?
ਬਾਕੀ ਜੇ ਕੋਈ ਮਤਲਬ ਇਹ 'ਚ ਝੂਠ ਆ, ਸਾਡੇ ਆਂਢ ਗੁਆਂਢ ਦੇ ਆ, ਤੁਸੀਂ ਉਹਨਾਂ ਨਾਲ ਜਾ ਕੇ ਵੀ ਕੈਮਰਾ ਲਿਜਾ ਕੇ ਗੱਲ ਕਰ ਸਕਦੇ ਹੋ ਵੀ ਇਹ ਗੱਲ ਸੱਚੀ ਹੈ ਜਾਂ ਝੂਠ ਹੈ।
ਨਹੀਂ ਨਹੀਂ ਨਹੀਂ, ਦਿਸ ਰਹੇ ਆ ਵੀਰੇ ਹਾਲਾਤ ਤੇਰੇ, ਦੇਖ ਹੀ ਰਹੇ ਆ ਹਨਾ।
ਇਹਨੇ ਦੁੱਖ ਚ ਤਾਂ
ਹਾਂ,
ਹਾਂ,
ਝੂਠ ਕੌਣ ਬੋਲਦਾ ਹੁੰਦਾ?
ਕਦੇ ਕਿਸੇ ਦੇ ਸਾਡੇ ਗੁਆਂਢ ਵਿੱਚ ਮਰਗ ਹੋ ਜੇ ਨਾ, ਮਰਗ ਹੋ ਜੇ, ਪਰ ਕਦੇ ਕਿਸੇ ਨੇ ਸਾਨੂੰ ਇਹ ਨਹੀਂ ਕਿਹਾ ਮਨਪ੍ਰੀਤ ਨੂੰ ਮੂਹਰੋਂ ਵੀ ਮਨਪ੍ਰੀਤ ਤੂੰ ਕਿਉਂ ਨਹੀਂ ਆਈ।
ਕਿਹਦਾ ਜੀ ਕਰਦਾ ਕਿਸੇ ਮੂਹਰੇ ਹੱਥ ਅੱਡਣ ਨੂੰ?
ਪਰ ਫਿਰ ਵੀ ਮੈਨੂੰ ਜਦੋਂ ਲੱਗਦਾ ਮੈਂ ਬਾਥਰੂਮ ਆ ਗਿਆ ਜਾਂ ਮੈਨੂੰ ਲੈਟਰਨ ਆ ਗਈ, ਕਰ ਲਿਆ ਮੈਂ ਸਾਰਾ ਆਪਦਾ, ਤਾਂ ਫਿਰ ਵੀ ਉਹਨੂੰ ਕਹਿਣਾ ਵੀ ਮਨਪ੍ਰੀਤ ਦੋ ਮਿੰਟ ਜਾਇਆ, ਵੀ ਕਿਸੇ ਦੇ ਚੱਲ ਖੁਸ਼ੀ ਦੇ ਵਿੱਚ ਨਹੀਂ ਜਾਈਦਾ ਆਪਾਂ ਤੋਂ, ਜੇ ਕਿਸੇ ਦੇ ਦੁੱਖ 'ਚ ਜਾਣਾ ਤਾਂ ਦੋ ਮਿੰਟ ਜਾਇਆ।
ਦੁੱਖ ਵੇਲੇ ਜਾਣਾ ਚਾਹੀਦਾ।
ਪਰ ਫਿਰ ਵੀ ਸਾਡੇ ਤੇ ਕਿਸੇ ਨੇ ਵੀ, ਕਿਸੇ ਭੈਣ ਭਾਈ ਨੇ ਸਾਡੇ ਆਂਢ ਨੇ ਗਿਲਾ ਨਹੀਂ ਕੀਤਾ ਸਾਡੇ ਨਾਲ।
ਹੂੰ
ਉਹਨਾਂ ਨੂੰ ਪਤਾ ਵੀ ਉਹਦਾ ਵਿਚਾਰੀ ਆਪ ਹੀ ਉਹਦਾ ਆਪ ਹੀ ਉਲਝੀ ਪਈ ਹੈਗੀ।
ਪਤਾ ਹੀ ਹੁੰਦਾ ਵੀਰੇ, ਮਜਬੂਰੀ ਹੈ। ਹਾਂ।
ਹੂੰ।
ਇੱਥੇ ਨਾ ਜਿਹੜਾ ਬੰਦਾ ਥੱਲੇ ਨਾ ਵੜ ਜਾਂਦਾ,
ਅਹ ਮਨਪ੍ਰੀਤ, ਗੁਰਵਿੰਦਰ ਜੀ ਸਾਡੇ ਜੀਵਨ ਸਾਥੀ ਆ, ਚਾਰ ਸਾਲ ਹੋ ਗਏ ਇੱਕ ਅਹ, ਹਾਦਸੇ ਦੌਰਾਨ ਮੰਜੇ ਤੇ ਪਏ ਆ। ਬੜੀ ਸੇਵਾ ਕੀਤੀ ਹੈ ਤੁਸੀਂ ਹਨਾ, ਇੱਕ ਫਰਜ਼ ਵੀ ਬਣਦਾ ਹੁੰਦਾ ਜਿਹੜਾ ਜੀਵਨ ਸਾਥੀ ਦਾ, ਤੇ ਘਰ ਵੀ ਰਹੇ ਆ ਤੇ ਚਾਰ ਸਾਲ ਵੀ ਕੀਤੀ ਹੈ।
ਕਰ ਵੀ ਰਹੇ ਨੇ।
ਹਾਂਜੀ।
ਕਿਹੜੇ ਕਿਹੜੇ ਹਾਲਾਤਾਂ 'ਚ ਗੁਜ਼ਰੇ ਹੋ?
ਹਾਂਜੀ, ਮੈਨੂੰ ਪੂਰੇ ਅੱਜ ਚਾਰ ਸਾਲ ਹੋ ਗਏ ਜੀ, ਮੈਂ ਇੱਕ ਪੂਰੀ ਰਾਤ ਕਦੇ ਨਹੀਂ ਸੌਂ ਕੇ ਦੇਖਿਆ। ਮੈਂ ਰਾਤ ਨੂੰ ਬਹੁਤ ਵਾਰ ਉੱਠਦੀ, ਚਾਰ ਪੰਜ ਵਾਰ ਇਹਨਾਂ ਨੂੰ ਪਾਸਾ ਦਵਾਉਣਾ ਪੈਂਦਾ ਤੇ ਫਿਰ ਇਹਨਾਂ ਨੂੰ ਕਈ ਵਾਰ ਬਾਥਰੂਮ ਕਰਵਾਉਣਾ ਪੈਂਦਾ ਹੈ ਨਾ ਜੀ।
ਹਾਂ ਹਾਂ
ਤੇ ਬਸ ਇਹਨਾਂ ਨਾਲ ਇਹਨਾਂ ਨੂੰ ਮੈਂ ਹੀ ਸਾਂਭ ਸੰਭਾਲ ਕਰਦੀ, ਇਹਨਾਂ ਨੂੰ ਲੈਟਰਿਨ ਬਾਥਰੂਮ, ਨਵਾਉਣਾ ਧਵਾਉਣਾ, ਖਾਣਾ ਵੀ ਖਵਾਉਣਾ ਹੈ, ਸਾਰਾ ਕੁਛ ਕਰਵਾਉਣਾ ਪੈਂਦਾ।
ਹੂੰ।
ਪਹਿਲਾਂ ਤਾਂ ਇਹ ਬਿਲਕੁਲ ਹੀ ਪਏ ਸੀ, ਬਸ ਇਹੀ ਕਮਾਉਣ ਵਾਲੇ ਸੀ ਸਾਡੇ ਤਾਂ ਜੀ। ਤੇ
ਹੁਣ ਹੁਣ ਕੁਛ ਹੌਸਲਾ ਹੋਇਆ ਵੀ ਥੋੜੇ ਥੋੜੇ ਤੁਰਨ ਲੱਗੇ?
ਹਾਂਜੀ, ਹੁਣ ਤਾਂ ਹੌਸਲਾ, ਹੁਣ ਤਾਂ ਥੋੜ੍ਹੇ ਤੁਰਨ ਲੱਗੇ, ਮੇਰੇ ਵਾਸਤੇ ਤਾਂ ਇਹ ਬਹੁਤ ਠੀਕ ਹੋ ਗਈ ਵੀ ਮਤਲਬ ਜਿਹੜਾ ਇਹ ਥੋੜ੍ਹਾ ਬਹੁਤਾ ਤੁਰਨ ਲੱਗ ਗਏ।
ਹੂੰ।
ਤੇ ਪਹਿਲਾਂ ਤਾਂ ਇਹ ਜੰਮੀ ਪਏ ਸੀ, ਨਾ ਤਾਂ ਇਹਨਾਂ ਦੀ ਕੋਈ ਬਾਂਹ ਹਿਲਦੀ ਸੀਗੀ ਤੇ ਨਾ ਕੋਈ ਲੱਤ ਹਿਲਦੀ ਸੀ।
ਹੂੰ
ਜੇ ਮੰਨ ਲਓ ਇਹਨਾਂ ਦੀ ਬਾਂਹ ਵੀ ਅਸੀਂ ਚੱਕ ਕੇ ਐਂ ਧਰਦੇ ਸੀਗੇ, ਇੱਧਰ ਉੱਧਰ ਕਰਦੇ ਸੀਗੇ ਬਾਹਾਂ ਵੀ।
ਹੂੰ। ਤੇ ਕਿੰਨਾ ਕੁ ਜਿਹੜਾ ਹੋ ਗਿਆ ਹੋਣਾ ਖਰਚਾ ਤੁਹਾਡਾ, ਤੇ ਤੇ ਕਿਵੇਂ ਕਰਦੇ ਹੋ ਸਾਰਾ ਜਿਹੜਾ ਹੁਣ ਵੀ ਇਲਾਜ ਚੱਲੀ ਜਾਂਦਾ, ਤੇ ਫਿਰ ਕੌਣ ਕੋਈ ਮਦਦ ਕਰਦਾ ਤੁਹਾਡੀ ਜੀ?
ਬਸ ਇਹਨਾਂ ਨਾਲ ਹੀ ਫੇਸਬੁੱਕ ਤੇ ਵੀ ਕਈ ਮਤਲਬ ਜੁੜੇ ਸੀ, ਹੁਣ ਵੀ ਸਾਂਝੀ ਬੈਠਕ 'ਚ ਜੁੜੇ ਹੋਏ ਆ, ਉਹ ਬਸ ਹੈਲਪ ਜਿਵੇਂ ਜਿਵੇਂ ਕਰੀ ਜਾਂਦੇ ਉਵੇਂ ਸਾਡਾ ਹੀ ਚੱਲ ਰਿਹਾ ਹੈ ਜੀ।
ਇਹ ਇੱਕੋ ਬਾਹਰ ਸਮਾਨ ਵੀ ਦੇਖਿਆ ਵੀ ਜੇ ਕੋਈ ਸਮਾਨ ਪਿਆ ਜਿਹੜਾ ਤੁਹਾਡਾ ਕੋਈ।
ਹਾਂਜੀ, ਉਹ ਆ ਪ੍ਰੀਤ ਭੈਣ ਜੀ ਸੀਗੇ, ਇਹਨਾਂ ਨੇ ਹੈਲਪ ਕਰਵਾਈ ਸੀ ਸਾਡੀ ਵੀ ਘਰੇ ਮਤਲਬ ਵੀ ਇਹਨਾਂ ਦਾ ਚੱਲ ਕੋਈ ਕੰਮ ਚੱਲ ਪਊਗਾ, ਤੇ ਉਸ ਕਰਕੇ ਨਾ ਮਤਲਬ ਇਹਨਾਂ ਨੇ ਸਾਨੂੰ ਸਮਾਨ ਦਵਾਇਆ ਥੋੜਾ ਜਿਹਾ ਲੇਡੀਜ਼ ਸਮਾਨ, ਤੇ ਉਹ ਮੈਂ ਬਸ ਘਰੇ ਵੀ ਥੋੜਾ ਬਹੁਤਾ ਦੇ ਦਿੰਦੇ।
ਹਾਂ ਹੂੰ ਉਹ- ਉਹਦੇ ਨਾਲ ਚੁੱਲ੍ਹਾ ਚੱਲ ਜਾਂਦਾ, ਥੋੜਾ ਬਹੁਤਾ ਵਿਕ ਜਾਂਦਾ ਹੋਣਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ। ਸਾਡਾ ਇੱਕ ਗਰੁੱਪ ਬਣਿਆ ਹੋਇਆ ਜੀ ਸਾਂਝੀ ਬੈਠਕ ਪੰਜਾਬ ਦੀ, ਉਹਦੇ 'ਚ ਭੈਣ ਹੈਗੇ ਨੇ ਰਵਿੰਦਰ ਕੌਰ ਉੱਪਲ, ਦਿੱਲੀ ਤੋਂ ਨੇ। ਮੇਰੇ ਨਾਲ ਉਹਨਾਂ ਨੇ ਗੱਲ ਕੀਤੀ ਸੀਗੀ ਜੀ ਵੀ ਇਸ ਤਰ੍ਹਾਂ ਬਠਿੰਡੇ ਦੇ ਲਾਗੇ ਆ ਮੁੰਡਾ ਗੁਰਵਿੰਦਰ, ਉਹਦਾ ਐਕਸੀਡੈਂਟ ਹੋ ਗਿਆ, ਉਹ ਤਿੰਨ ਚਾਰ ਸਾਲ ਤੋਂ ਮੰਜੇ ਤੇ ਪਿਆ, ਵੀ ਉਹਦੀ ਮੈਡੀਸਨ ਵਗੈਰਾ ਦਾ ਅਸੀਂ ਮਹੀਨੇ ਦੀ ਮਹੀਨੇ ਖਰਚਾ ਭੇਜਦੇ ਹਾਂ ਸਾਰੇ ਭੈਣ ਭਰਾ ਰਲ ਕੇ। ਤੇ ਗੁਰਦੇਵ ਵਿਰਕ ਵੀਰ ਜੀ ਨੇ, ਉਹ ਬਾਹਰੋਂ ਨੇ, ਉਹ ਵੀ ਪੈਸੇ ਪੂਸੇ ਭੇਜਦੇ ਆ ਜੀ ਇਹਨਾਂ ਨੂੰ ਮੈਡੀਸਨ ਵਾਸਤੇ। ਇੱਕ ਮਹੀਨੇ ਕੋਈ ਹੋਰ ਭੈਣ ਭਰਾ ਦਾ, ਮਹੀਨੇ ਦੀ ਮਹੀਨੇ ਸਾਰਿਆਂ ਨੇ ਮਤਲਬ ਵਾਰੀ ਨਾਲ ਸਾਰੇ ਖਰਚਾ ਚੁੱਕਦੇ ਆ ਇਹਨਾਂ ਦਾ। ਤੇ ਇਹ ਵਿਚਾਰਾ ਚਾਰ ਪੰਜ ਸਾਲ ਤੋਂ ਮੰਜੇ 'ਚ ਬੈਠਾ ਜੀ, ਕਮਾਉਣ ਵਾਲਾ ਵੀ ਇਹੀ ਸੀਗਾ। ਹੁਣ ਦੇਖੋ ਜੇ ਵਾਈਫ ਕੰਮ ਕਰੂਗੀ ਤਾਂ ਫਿਰ ਇਹਨੂੰ ਕੋਈ ਸਾਂਭਣ ਵਾਲਾ ਕੋਲੇ ਕੋਈ ਨਹੀਂ ਹੈਗਾ, ਹਨਾ।
ਹੂੰ
ਇਹ ਮੁਸੀਬਤ ਹੈ ਇਹਨਾਂ ਦੀ। ਉਤੋਂ ਜਿਹੜਾ ਕਮਾਉਣ ਵਾਲਾ ਬੰਦਾ ਉਹ ਵੀ ਮੰਜੇ 'ਚ ਬੈਠ ਗਿਆ। ਤੇ ਫਿਰ ਮੈਂ ਆਪਣਾ ਇੱਕ ਗਰੁੱਪ ਸਾਡਾ ਹੋਰ ਆ ਜੀ, ਜਪ ਕਰ ਪਟਿਆਲੇ ਤੋਂ ਵੀਰ ਜੀ ਅਤਿੰਦਰਪਾਲ ਸਿੰਘ ਖਾਲਿਸਤਾਨੀ, ਐਕਸ ਐਮ ਪੀ ਨੇ ਉਹ, ਤੇ ਮੈਂ ਉਹਨਾਂ ਨਾਲ ਗੱਲ ਕੀਤੀ ਜੀ, ਉਹਨਾਂ ਨੇ ਵੀਹ ਹਜ਼ਾਰ ਰੁਪਇਆ ਭੇਜਿਆ। ਫਿਰ ਮੈਂ ਉਹ ਆ ਕੇ ਇਹਨਾਂ ਨੂੰ ਦੇ ਕੇ ਗਈ, ਸਮਾਨ ਦਵਾਇਆ ਜੀ ਬਠਿੰਡੇ ਤੋਂ। ਇਹ ਕਹਿੰਦੇ ਸੀ ਵੀ ਕੋਈ ਦੁਕਾਨਦਾਰੀ ਮੇਰੀ ਹੋ ਜਾਏ ਜਿਹਦੇ ਨਾਲ ਮੇਰਾ ਰੋਟੀ ਪਾਣੀ ਦਾ ਖਰਚਾ ਚਲੋ ਨਿਕਲ ਹੀ ਜਾਵੇ, ਤੇ ਫਿਰ ਉਹ ਸਮਾਨ ਵੀ ਦਵਾਇਆ ਜੀ ਇਹਨਾਂ ਨੂੰ। ਤੇ ਹੁਣ ਵੀ ਰਲ ਮਿਲ ਕੇ ਸਾਰੇ ਭੈਣ ਭਰਾ ਬਸ ਇਹਨਾਂ ਦੀ ਦਵਾਈ ਬੂਟੀ ਦਾ ਖਰਚਾ ਚੁੱਕਦੇ ਆ ਜੀ। ਕਦੇ ਮਹੀਨੇ ਦੇ ਮਹੀਨੇ ਕੋਈ ਨਾ ਕੋਈ ਭੈਣ ਭਰਾ ਹੈਲਪ ਕਰਦਾ।
ਹੋਰ ਦੁਨੀਆ ਦੇ ਦਾਨਸ਼ਮੰਦ ਲੋਕ ਆ, ਚੰਗੇ ਲੋਕ ਬਹੁਤ ਆ, ਮਾਲਕ ਨੇ ਉਹਨਾਂ ਨੂੰ ਅਹ, ਬਹੁਤ ਬੜਾ ਕੁਝ ਦੇ ਕੇ ਨਵਾਜਿਆ ਹਨਾ।
ਤੇ ਹਾਂਜੀ ਹਾਂਜੀ ਬਹੁਤ ਕੁਛ ਜੀ।
ਕੀ ਕਹਿਣਾ ਚਾਹੋਗੇ ਵੀ ਜਿਵੇਂ ਗੁਰਵਿੰਦਰ ਆ ਇੱਕ ਗੁਰਸਿੱਖ ਅਹ,
ਮੈਂ ਹਾਂਜੀ ਹਾਂਜੀ ਮੈਂ ਇਹੀ ਬੇਨਤੀ ਕਰਨੀ ਚਾਹੂੰਗੀ ਭੈਣ ਭਰਾਵਾਂ ਨੂੰ ਕਿ ਜੇ ਕੋਈ ਵੀਰ ਇਹਦਾ ਵਧੀਆ ਇਲਾਜ ਕਰਾ ਸਕਦਾ ਤਾਂ ਇਹ ਬੱਚਾ ਮੰਜੇ ਤੋਂ ਉੱਠ ਸਕਦਾ, ਹਨਾ, ਆਪਦਾ ਕਾਰੋਬਾਰ ਕਰੂਗਾ, ਆਪਦੇ ਪਰਿਵਾਰ ਦੀ ਜ਼ਿੰਮੇਵਾਰੀ ਚੱਕ ਸਕਦਾ। ਇੰਨਾ ਹਰ ਮਹੀਨੇ ਕੌਣ ਕਿਸੇ ਦੇ ਲਈ ਕਰ ਸਕਦਾ, ਹਨਾ, ਸਾਰੇ ਆਪਣੇ ਆਪਣੇ ਪਰਿਵਾਰਾਂ ਵਾਲੇ। ਮੈਂ ਚਾਹੁੰਦੀ ਹਾਂ ਕਿ ਇਹ ਠੀਕ ਹੋਵੇ ਤੇ ਆਪਣਾ ਘਰ ਦੀਆਂ ਜ਼ਿੰਮੇਵਾਰੀਆਂ ਆਪ ਸਾਂਭੇ। ਪਲੀਜ਼ ਇਹਦੀ ਕੋਈ ਨਾ ਕੋਈ ਭੈਣ ਭਰਾ ਆ ਕੇ ਬਾਂਹ ਫੜੋ, ਇਹਦੀ ਹੈਲਪ ਜ਼ਰੂਰ ਕਰੋ, ਇਹਦਾ ਇਲਾਜ ਕਰੋ।
ਇ- ਇੱਕ ਪ੍ਰੀਤ ਵੀ ਇਹ ਮੋਬਾਈਲ ਨੰਬਰ ਵੀ ਇਹਨਾਂ ਦਾ ਪਾਉਣਾ ਅਸੀਂ ਪਾ ਰਹੇ ਹਾਂ ਨਾਲ, ਤੇ ਨਾਲ ਬੈਂਕ ਦਾ ਵੀ ਅਹ, ਪਾ ਰਹੇ ਹਾਂ।
ਹਾਂਜੀ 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 ਉਹ ਪਾ ਸਕਦੇ ਹੋ।
ਹਾਂ
ਜੇ ਕੋਈ ਮਿਲਣਾ ਚਾਹੁੰਦਾ ਭੈਣ ਭਰਾ ਆ ਕੇ ਆਪ ਇੱਥੇ ਇਹਨਾਂ ਦੇ ਹਾਲਾਤ ਵੇਖ ਸਕਦਾ ਜੀ।
ਹਾਂ, ਆਪ ਹੀ ਹਾਲਾਤ ਦੇਖ, ਠੀਕ ਹੈ।
ਬਿਲਕੁਲ ਬਿਲਕੁਲ, ਕਿਉਂਕਿ ਮੈਂ ਜਦੋਂ ਫਸਟ ਟਾਈਮ ਆਈ ਸੀ ਪਹਿਲਾਂ ਇਹਨਾਂ ਨੂੰ ਆ ਕੇ ਮਿਲੀ ਸੀ। ਆਪਾਂ ਨੂੰ ਪਤਾ ਅੱਜ ਕੱਲ੍ਹ ਠੱਗੀ ਠੋਰੀ ਵਾਲਾ ਕੰਮ ਵੀ ਬਹੁਤ ਚੱਲ ਰਿਹਾ, ਹਨਾ, ਉਸ ਕਰਕੇ ਵੀ ਜਿਹੜੇ ਦਾਨੀ ਭੈਣ ਭਰਾ ਉਹ ਡਰਦੇ ਨੇ ਵੀ ਕਿਤੇ ਸਾਡੀ ਸੇਵਾ ਗਲਤ ਪਾਸੇ ਨਾ ਚਲੀ ਜਾਵੇ।
ਹੂੰ।
ਇਸ ਲਈ ਮੈਂ ਆ ਕੇ ਸਾਰੇ ਹਾਲਾਤ ਇਹਨਾਂ ਦੇ ਵੇਖੇ ਤਾਂ ਫਿਰ ਇਹਨਾਂ ਦੀ ਹੈਲਪ ਕੀਤੀ। ਫਿਰ ਹੁਣ ਵੀ ਮੈਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਰਦੀ ਹਾਂ ਵੀ ਤੁਸੀਂ ਜਿੰਨਾ ਹੋ ਸਕਦਾ ਕੋਈ ਭੈਣ ਭਰਾ ਇਹਦਾ ਵਧੀਆ ਇਲਾਜ ਕਰਾ ਸਕੇ ਤਾਂ ਇਹ ਬੱਚਾ ਮੰਜੇ ਤੋਂ ਉੱਠ ਸਕਦਾ ਜੀ। ਪਲੀਜ਼ ਇਹਦੀ ਹੈਲਪ ਜ਼ਰੂਰ ਕਰੋ, ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਜੀ।